ਜੀ ਸਤਿ ਸ੍ਰੀ ਅਕਾਲ ਜੀ, ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਆਪਾਂ ਸਭ ਨੂੰ ਪਤਾ ਕਿ ਬੀਤੇ ਦਿਨ ਸੋਸ਼ਲ ਮੀਡੀਆ ਤੇ Pooja Sangha ਅਤੇ ਉਹਨਾਂ ਦੇ ਪਹਿਲੇ ਪਤੀ ਦਾ ਮੁੱਦਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਇਆ। ਉਸ ਦੇ ਚੱਲਦਿਆਂ ਕੁਝ ਲੋਕਾਂ ਵੱਲੋਂ Pooja Sangha ਨੂੰ ਸਹੀ ਕਿਹਾ ਗਿਆ ਅਤੇ ਕੁਝ ਲੋਕਾਂ ਵੱਲੋਂ Pooja Sangha ਨੂੰ ਗਲਤ ਕਿਹਾ ਗਿਆ। ਉਸ ਦੇ ਚੱਲਦਿਆਂ ਹੀ Pooja Sangha ਨੇ ਆਪਣੇ ਵਿਆਹ ਤੋਂ ਬਾਅਦ ਆਪਣੇ ਪਤੀ ਨਾਲ Live ਆਕੇ ਆਪਣੇ ਪਹਿਲੇ ਪਤੀ ਨੂੰ ਕੀ ਰਿਪਲਾਈ ਕੀਤਾ ਅਤੇ ਕਿਹੜੀਆਂ-ਕਿਹੜੀਆਂ ਗੱਲਾਂ ਕੀਤੀਆਂ ਆਪਣੇ Live ਦੇ ਵਿੱਚ, ਤੇ ਨਾਲ ਹੀ ਆਪਣੇ ਪਹਿਲੇ ਪਤੀ Guri ਦੇ ਕਿਹੜੇ-ਕਿਹੜੇ ਰਾਜ਼ ਖੋਲ੍ਹੇ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ ਕਿ ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜਰੂਰ ਜਾਓ, ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਅੱਜ ਦਾ ਲਾਈਵ ਵਧੀਆ ਲੱਗਾ ਤੇ ਲਾਈਵ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਜਾਓ, ਨਾਲ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜਰੂਰ ਜਾਇਓ, ਤੁਹਾਨੂੰ ਕੌਣ ਸਹੀ ਲੱਗਦਾ ਹੈ ਤੇ ਕੌਣ ਗਲਤ ਲੱਗਦਾ ਹੈ, ਜਾਂ ਫਿਰ Pooja Sangha ਜਾਂ ਫਿਰ Guri, ਜੋ ਕਿ ਪੂਜਾ ਦੇ ਪਹਿਲੇ ਪਤੀ ਸੀ। ਬਾਕੀ ਕੌਣ ਸਹੀ ਲੱਗਦਾ ਹੈ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟਾਂ 'ਚ ਦੇ ਕੇ ਜਰੂਰ ਜਾਓ। ਬਾਕੀ ਮਿਲਦੇ ਹਾਂ ਜਲਦੀ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।
ਆ ਮੈਂ ਗੱਲ ਮੰਨਦਾ, ਮੇਰੀ ਗੱਲ ਸੁਣੋ, ਲੋਕੀ ਕਹਿੰਦੇ ਆ ਕਿ ਇਹਦਾ ਜਿਹੜਾ ਪਹਿਲਾ ਵਿਆਹ ਸੀ ਉਹ ਤੇ ਇਹਨੂੰ ਵੀਡੀਓ ਨਹੀਂ ਬਣਾਉਣ ਦਿਆ ਸੀ, ਇਹ ਮੇਰਾ ਧੱਕੇ ਨਾਲ ਵਿਆਹ ਕੀਤਾ ਮੇਰੀ ਨਾਨੀ ਨੇ।
ਦਫਾ ਕਰੋ। ਹਮ
ਹੁਣ ਅਗਲੀ ਨੇ ਐਡਾ ਸਟੈਪ ਲਿਆ ਵਿਆਹ ਕਰਾ ਕੇ ਵੀ ਸਹੀ ਨਹੀਂ ਤੇਤੋਂ ਆ ਗਈ। ਤੂੰ ਹੁਣ ਬਦਨਾਮੀ ਤੇ ਚੌਦਾਂ ਸਾਲ ਇਹਨਾਂ ਰਿਲੇਸ਼ਨ ਚ ਰਿਹਾ, ਤੂੰ ਬਦਨਾਮੀ ਖੱਟਣੀ, ਹੁਣ ਤੂੰ ਇਹਨੂੰ ਬਦਨਾਮ ਕਰਨ ਦਿਆ। ਉਦਾਂ ਕਹਿੰਦਾ ਮੈਂ ਪਿਆਰ ਕਰਦਾ, ਮੈਂ ਇਹਦੇ ਖਿਲਾਫ ਨਹੀਂ ਬੋਲਦਾ। ਅਸੀਂ ਸੁਣੀਆਂ ਇਹਦੀਆਂ, ਤੂੰ ਬੇਇੱਜ਼ਤੀ ਇੰਨੀ ਕਰਨ ਦਿਆ।
ਹੂੰ
ਹੁਣ ਇਹਨੇ ਰਿਮੂਵ ਵਾਲੀ ਇਹਦੀ ਵੀਡੀਓ ਪਾਈ ਆ, ਸਾਨੂੰ ਉਹ ਤੋਂ ਗੁੱਸਾ ਲੱਗਾ। ਮੈਂ ਕਿਹਾ ਗਾਂਹ ਤੇਰੀ ਭੈਣ ਨਾਲ ਜਦੋਂ ਹੋਊਗਾ ਨਾ ਤੈਨੂੰ ਫੇਰ ਪਤਾ ਲੱਗਣਾ।
ਉਦਣ ਪਤਾ ਲੱਗਣਾ।
ਮੈਂ ਕਿਹਾ ਉਹ ਹੁੰਦੀਆਂ ਆ, ਚੱਲ ਰਿਹਾ ਇਹਨਾਂ ਦੇ ਟੱਬਰ 'ਚ ਪੂਰਾ ਕਲੇਸ਼, ਸਾਨੂੰ ਵੀ ਪਤਾ ਆ।
ਪਹਿਲ ਉਹਦੀ ਤਾਂ ਉਦਾਂ ਹੀ ਨਹੀਂ ਰਹੀ ਵੱਡੇ ਵਾਲੇ ਦੀ।
ਹਾਂ, ਕਿਸੇ ਦੋਵਾਂ ਭਰਾਵਾਂ ਦੀ ਨਹੀਂ ਰਹੀ।
ਉਹ ਵੀ ਨਹੀਂ ਰਹੀ। ਮੇਰੀ ਗੱਲ ਕਰਦੇ ਆ, ਦੋਵਾਂ ਭਰਾਵਾਂ ਦੀ ਨਹੀਂ ਰਹੀ।
ਮੈਨੂੰ ਮੈਨੂੰ ਲੋਕੀ ਪਤਾ ਕੀ ਕਹਿੰਦੇ ਆ, ਪਤਾ ਮੇਰੀ ਗੱਲ ਸੁਣ, ਲੋਕੀ ਮੈਨੂੰ ਕਹਿੰਦੇ ਆ ਤੇਰਾ ਬੰਦਾ ਤੈਨੂੰ ਛੱਡ ਗਿਆ ਸੀ।
ਉਹ ਵੀ ਚਲੀ ਗਈ ਇੱਕ ਮਹੀਨੇ ਚ ਦੁਖੀ ਹੋ ਕੇ ਗਈ ਹੈ।
ਆ ਥੱਲੇ ਵੀ ਹੁਣ ਵੀ ਕਮੈਂਟ ਆ ਰਿਹਾ ਸ਼ਵੇਤਾ ਤੇਰਾ ਬੰਦਾ ਤੈਨੂੰ।
ਹਾਂ, ਮੈਂ ਦੇਖਿਆ। ਉਹ ਰੱਖ ਲੈਣ, ਉਹ ਰੱਖ ਲੈਣ ਜਿਹੜੇ ਕਰਦੇ ਆ।
ਤੁਸੀਂ ਰੱਖ ਲਓ, ਮੈਂ ਤਾਂ ਕਹਿੰਦੀ ਆ ਜਿਹੜਾ ਮਰਜ਼ੀ ਰੱਖੋ ਯਾਰ।
ਮੈਂ ਵੀ ਇਹੀ ਕਹਿੰਦੀ, ਉਹ ਰੱਖ ਲੈਣ
ਪਤਾ ਲੱਗੇ
ਮੈਨੂੰ ਸਾਰੇ ਨਹੀਂ
ਜਿਹੜੀ ਜ਼ਿਆਦਾ ਨੂੰ ਜ਼ਿਆਦਾ ਚੁੱਭਦੀ, ਰੱਖ ਲੈਣ।
ਜਦੋਂ ਨਾ ਦੀਦੀ ਡੇਲੀ ਦਾ ਪੰਦਰਾਂ ਸੌ ਨਾ ਨਸ਼ੇ ਨੂੰ ਗਿਆ, ਸਵੇਰੇ ਦੁਪਹਿਰੇ ਸ਼ਾਮੀ, ਫਿਰ ਪਤਾ ਲੱਗਦਾ।
ਲੈਣਾ।
ਜਿਹੜਾ ਬੰਦਾ ਕਹਿੰਦਾ ਮੈਨੂੰ ਪ੍ਰੈਗਾ ਹੀ ਨਹੀਂ ਪਤਾ ਕੀ ਹੁੰਦੇ ਆ।
ਐਡਾ ਉਦਾਂ ਉਹ ਬਣਦਾ ਕਿ ਮੈਂ ਨਸ਼ੇ ਛੱਡਤੇ ਆ।
ਤੁਸੀਂ ਪੈਸੇ ਵਾਪਸ ਕਰ ਦੋ ਲੋਕਾਂ ਦੇ, ਕਿਉਂ ਕਰੀਏ? ਤੁਸੀਂ ਦਿੱਤੇ ਕਾਤੇ ਆ? ਤੁਸੀਂ ਦਿੱਤੇ
ਇਹਨੇ ਕਿੰਨੇ ਪਾਏ ਆ?
ਨਹੀਂ ਨਹੀਂ, ਪੁੱਛਣ ਵਾਲਾ ਹੋਵੇ ਪਾਏ।
ਕਾਤੇ ਆ? ਨਹੀਂ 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 ਨਹੀਂ, ਜਿਹਨੇ ਜਿਹਨੇ ਪਾਏ, ਇੱਕ ਮਿੰਟ, ਜਿਨ੍ਹਾਂ ਨੇ ਪਾਏ ਉਹ ਸਕਰੀਨਸ਼ਾਟ ਭੇਜ ਦੋ ਜਿਹਨਾਂ ਨੂੰ ਚਾਹੀਦੇ ਹੋਣਗੇ।
ਮੇਰੀ ਗੱਲ ਸੁਣੋ, ਜਿਨ੍ਹਾਂ ਨੇ ਪਾਏ ਆ ਨਾ।
ਪਹਿਲੀ ਗੱਲ ਇਹ ਕਿ ਤੁਸੀਂ ਇੱਕ ਪਾਸੇ ਕਹਿੰਦੇ ਆ ਜੀ ਨਹੀਂ ਸੀ, ਅਸੀਂ ਤਾਂ ਜੀ ਭਲਾ ਕੀਤਾ ਹੈ, ਭਲਾ ਕੀਤਾ, ਲੋੜ ਸੀ। ਹੁਣ ਅਗਲੀ ਨੇ ਭਾਵੇਂ ਢਿੱਠੇ ਖੂਹ 'ਚ ਦਿੱਤੇ ਹੋਣ, ਤੁਹਾਨੂੰ ਉਹਨਾਂ ਕੀ?
ਇਹੀ ਤਾਂ ਗੱਲ ਵੈ। ਉਦਾਂ ਤੁਸੀਂ ਕਹਿੰਦੇ ਉਹ ਨਹੀਂ ਕਰਦੇ, ਸਾਨੂੰ ਵੀ ਪਤਾ ਆ ਜਿਨ੍ਹਾਂ ਨੇ ਪੈਸੇ ਦਿੱਤੇ ਉਹ ਮੈਸੇਜ ਨਹੀਂ ਕਰਦੇ ਹੁੰਦੇ, ਇਹ ਕਰਦੇ ਜਿਨ੍ਹਾਂ ਨੇ ਰੁਪਈਆ ਨਹੀਂ ਦਿੱਤਾ ਕਿ ਸਵਾਦ ਲੈਂਦੇ ਆ।
ਇੱਕ ਬੰਦੇ ਨੇ ਸਾਡੇ ਤੇ ਮੇਰੇ ਇਹਦੇ ਤੇ ਮੇਰੇ ਚ ਲੜਾਈ ਪਾਈ ਸੀ, ਉਦੋਂ ਸੱਚ ਬੋਲਣ ਵਾਲੀ ਆਈ ਨਹੀਂ ਕੋਈ ਸਲੂਨ ਤੇ।
ਹਾਂ, ਉਦੋਂ ਤਾਂ ਕੋਈ ਵੜਿਆ ਨਹੀਂ ਵਿੱਚ, ਕਹਿਣ ਵਾਲਾ ਕੋਈ ਹੋਰ ਹੁੰਦਾ ਆ, ਕੀਤਾ ਕਿਸੇ ਹੋਰ ਨੇ ਹੁੰਦਾ। ਮੈਂ ਤਾਂ ਹੀ ਕਹਿੰਦੀ ਪੂਜਾ, ਇਸ ਟਾਈਮ ਦੇਖ ਤੂੰ ਵਿਆਹ ਕਰਾਇਆ ਆ, ਹੱਸਦੇ ਖੇਡਦੇ ਰਹੋ ਦੋਵੇਂ ਜਣੇ, ਤੁਸੀਂ ਦੋਨਾਂ ਨੇ ਇੱਕ ਦੂਜੇ ਨਾਲ ਕੱਟਣੀ ਆ।
ਕਹੇ ਨਹੀਂ ਹੋਰ ਹੁੰਦਾ।
ਲੋਕਾਂ ਤੋਂ ਅਸੀਂ ਕੁਝ ਲੈ ਕੇ ਨਹੀਂ ਖਾਂਦੇ, ਠੀਕ ਹੈ? ਸਾਨੂੰ ਕੋਈ ਰਾਸ਼ਨ ਨਹੀਂ ਦੇ ਕੇ ਜਾਂਦਾ। ਜਿਨ੍ਹਾਂ ਨੇ ਕੀਤਾ ਆ ਉਹ ਪੁੱਛਦੇ ਨਹੀਂ ਹੈਗੇ,
ਹੂੰ।
ਹੂੰ।
ਕਿਉਂਕਿ ਜੇ ਮੈਂ ਕਿਸੇ ਦਾ ਭਲਾ ਕਰਦੀ ਆ ਨਾ, ਮੈਂ ਚਲੋ ਮੇਰੀ ਜਿੰਨੀ ਕੁ ਹੈਸੀਅਤ ਹੈਗੀ, ਮੇਰੇ ਮੈਨੂੰ ਜਿੰਨਾ ਕੁ ਰੱਬ ਨੇ ਦਿੱਤਾ ਆ, ਜਿੰਨਾ ਕੁ ਮੈਂ ਕਰਦੀ ਆ, ਮੈਂ ਨਹੀਂ ਪੁੱਛਦੀ, ਕਿਉਂਕਿ ਅਸੀਂ ਕਰਕੇ ਭੁੱਲ ਜਾਂਦੇ ਆ, ਕਰਕੇ ਭੁੱਲ ਜਾਓ।
ਹੰਪਟੀ ਸਾਗਰ ਨੇ ਮੈਨੂੰ ਕਹਿੰਦਾ ਆ ਤੀਜੇ ਵਿਆਹ ਕਰਾਉਣ ਲਈ ਪੈਸੇ ਲੋਕਾਂ ਨੇ ਪਾਏ, ਇਹਨੇ ਮੈਨੂੰ ਕਿੰਨੇ ਦਿੱਤੇ ਜਿਹੜੇ ਮੈਂ ਇਹਦੇ ਪੈਸੇ ਖਾ ਲਏ ਥੱਲੇ।
ਰਮਨੀਕ ਰਮਨੀਕ ਨੂੰ ਨਾ ਜ਼ਿਆਦਾ ਲੱਗ ਰਿਹਾ ਆ, ਮੈਂ ਕਹਿੰਦੀ ਆ ਬ్రో ਹਾਂ,
ਉਹ ਮੈਂ ਹਮਟੀ ਨੂੰ ਇਹੀ ਕਹਿਣਾ ਚਾਹੁੰਦਾ, ਮੇਰਾ ਭਰਾ ਚੱਲ ਇਹਨੇ ਸਕਰੀਨ ਰਿਕਾਰਡਿੰਗ ਪਾਣੀ ਪਾ, ਆਪਣੀ ਇੱਕ ਵਾਰੀ ਸਖੀ ਭੈਣ ਦੇ ਦੇ, ਮੈਂ ਹਨਾ ਤੈਨੂੰ ਪਤਾ ਲੱਗੂਗਾ ਜਦੋਂ ਤੇਰੀ ਸਖੀ ਭੈਣ ਦੁਖੀ ਹੋਈ ਹੈ ਨਾ, ਤੈਨੂੰ ਫਿਰ ਮੇਰਾ ਭਰਾ ਪਤਾ
ਹੂੰ।
ਠੰਡ ਰੱਖੋ,
ਲੱਗਣਾ।
ਉਹ ਇੱਕ ਉਹੀ ਗੱਲ ਬੋਲੀ ਜਾਂਦਾ, ਅਸਲੀ ਤਾਂ ਲੈ ਕੇ ਆਵੇ ਮੂਰੇ,
ਠੰਡ ਰੱਖੋ,
ਹਮ।
ਜੇ ਕੁਛ ਹੈਗਾ ਤਾਂ ਲਿਆਓ।
ਠੰਡ ਰੱਖੋ, ਠੰਡ ਰੱਖੋ, ਠੰਡ ਰੱਖੋ।
ਉਤੋਂ ਇਹ ਪ੍ਰੂਫ ਨਹੀਂ ਮੰਗਣ ਦੇ ਆ ਸਾਤੋਂ।
ਮੈਂ
ਚੱਲ
ਸਾਤੋਂ ਸਾਰੇ ਮੰਗ ਮੰਗ ਕੇ ਫੇਰ ਵੀ ਸਾਡਾ ਢੰਡੋਰਾ ਪਿੱਟਦਾ ਪਿਆ।
ਮੈਂ ਪੂਜਾ ਇੱਕ ਗੱਲ ਕਵਾਂ, ਮੈਂ ਸਾਰੀ ਸਾਰੀ ਸੁਣ ਲਈ ਸੀਗੀ। ਮੈਂ ਉਦੋਂ ਤੈਨੂੰ ਮੈਸੇਜ ਵੀ ਕੀਤੇ ਸੀ, ਮੈਂ ਅਨਸੈਂਡ ਕਰਤੇ। ਮੈਂ ਕਿਹਾ ਛੱਡ ਇਹਨੂੰ ਕੀ ਕਹਿਣਾ, ਕਿਉਂਕਿ ਤੇਰਾ ਮਤਲਬ ਨਹੀਂ ਬਣਦਾ ਕਿਸੇ ਨੂੰ ਐਕਸਪਲੇਨ ਕਰਨ ਦਾ। ਤੇਰਾ ਕੋਈ ਮਤਲਬ ਨਹੀਂ ਬਣਦਾ ਕਿਸੇ ਨੂੰ ਐਕਸਪਲੇਨ ਕਰਨ ਦਾ।
ਤੂੰ ਕਹਿੰਦੇ ਆਪਣੀ ਦਾ
ਤੂੰ ਹੁਣ ਦੇਤੀ ਆ ਦਰਖਾਸਤ, ਹੁਣ ਤੂੰ ਉਹਦੇ ਨਾਲ ਨਿਪਟ, ਗੱਲ ਮੁੱਕੀ ਪਾਰ ਆ। ਤੂੰ ਕਿਸੇ ਨੂੰ ਨਾ ਦੱਸ, ਕਿਸੇ ਨੂੰ ਨਾ ਦੱਸ ਬ్రో, ਤੇਰੀ ਜ਼ਿੰਦਗੀ ਆ, ਤੂੰ ਲੋਕਾਂ ਨੂੰ ਕਿਉਂ ਦੱਸ ਰਹੀ ਆ?
ਹੁਣ ਨੀ, ਹੁਣ ਨੀ।
ਇਹ ਸੋਸ਼ਲ ਮੀਡੀਆ ਸਿਰਫ ਆ, ਇਹ ਐਂਟਰਟੇਨਮੈਂਟ ਲਈ ਪਲੇਟਫਾਰਮ ਆ। ਇੱਥੇ ਅਸੀਂ ਪਰਸਨਲ ਲਾਈਫ ਆਪਣੀ ਕਿਉਂ ਖੋਲਦੇ ਪਏ ਆ? ਹੋ ਗਿਆ ਤਲਾਕ ਹੋ ਗਿਆ, ਨਹੀਂ ਨਹੀਂ ਵੀ ਜੀ ਛੱਡ ਦਿੱਤਾ, ਤੁਹਾਡੇ ਕਾਹਤੇ ਢਿੱਡ ਦੁਖਦੇ ਆ? ਕੀ ਵਜ੍ਹਾ ਆ, ਕਿਉਂ ਦੱਸੀਏ? ਉਹਨੇ ਏਦਾਂ ਕਿਹਾ, ਓਕੇ ਹੋ ਗਿਆ, ਕਿਉਂ ਦੱਸ ਰਹੇ ਹੋ? Let it be ਨਾ, ਛੱਡੋ ਛੱਡੋ, ਠੀਕ ਹੈ, ਬਸ ਬਸ
ਉਹਨੇ ਵੀ ਤਾਂ ਬਹਿ ਕੇ ਸਾਈਨ ਕੀਤੇ, ਲੋਕਾਂ ਅਨਪੜ੍ਹ ਅੰਨੇ ਐ ਕਿ ਮੈਂ ਕੱਲੀ ਨੇ ਸਾਈਨ ਮਾਰ ਕੇ ਗਲਤ ਹੋ ਗਈ।
ਬਸ ਬਸ ਬਸ, ਛੱਡ ਛੱਡ ਛੱਡ, ਦਫਾ ਕਰ, let it be.
ਹੁਣ ਉਸ ਟਾਈਮ ਸਿਰਫ ਸਾਡੇ ਦੋ ਬੰਦਿਆਂ 'ਚ ਗੱਲ ਸੀ, ਉਹ ਸਾਨੂੰ ਹੀ ਪਤਾ ਉੱਥੇ, ਹੋਰ ਕਿਸੇ ਨੂੰ ਨਹੀਂ ਪਤਾ।
ਜਦੋਂ ਤੂੰ ਮੈਨੂੰ ਫੋਨ ਕੀਤਾ ਸੀ, ਮੈਂ ਤੈਨੂੰ ਉਦੋਂ ਵੀ ਕਿਹਾ ਸੀ ਪੂਜਾ ਜੇ ਨਹੀਂ ਹੈਗੀ ਯਾ ਵੀ ਜੇ ਨਹੀਂ ਹੈਗੀ ਤਾਂ ਸਹਿਮਤੀ ਨਾਲ ਛੱਡ ਦੋ, ਇੰਨਾ ਡਰਾਮਾ ਕਰਨ ਦੀ ਲੋੜ ਨਹੀਂ ਹੈਗੀ।
ਸਭ ਤੋਂ ਪਹਿਲਾਂ ਫੋਨ ਗਿਆ।
ਲੋਕਾਂ 'ਚ ਕਾਹਤੇ ਭੰਡਣਾ?
ਉਹ ਯਾਰ ਆਪਾਂ ਲੋਕਾਂ 'ਚ ਨਹੀਂ ਭੰਡਦੇ,
ਸੋਸ਼ਲ ਮੀਡੀਆ ਤੇ ਵਿਆਹ ਨਹੀਂ ਕਰਾਇਆ ਸੀਗਾ ਐਂਟਰ
ਹਾਂ,
ਜੇ ਇਹ ਕਹਿੰਦਾ ਨਾ ਬਹਿ ਕੇ ਗੱਲ ਕਰਨੀ ਆ ਇਹਨੂੰ।
ਆਹ ਤੁਹਾਡੇ ਫਾਲੋਅਰ ਵਿਆਹ ਤੇ ਨਹੀਂ ਆਏ ਸੀਗੇ, ਤੁਹਾਡੇ ਫਾਲੋਅਰ ਵਿਆਹ ਤੇ ਨਹੀਂ ਆਏ।
ਤੁਸੀਂ ਆਏ ਨਹੀਂ, ਤੁਸੀਂ ਆਏ ਨਹੀਂ।
ਚਲੋ
ਆਹੋ।
ਲੋਕੀ ਕਹਿੰਦੇ ਆ ਕਿ ਉਹ ਸੱਚਾ ਆ, ਉਹ ਸੱਚੇ ਨੂੰ ਅਸੀਂ ਸੱਦਣ ਦੇ ਆ ਬਾਰ-ਬਾਰ।
ਹਾਂ,
ਇੱਕ ਮਿੰਟ, ਆਹ ਤੇ ਕੌਣ ਹੈ?
ਛੱਡ ਇਹਨਾਂ ਨੂੰ, ਤੂੰ ਐਡ ਕਰ ਜਿਹੜਾ ਕਰਨ ਵਾਲਾ। ਚਲੋ ਲੋਕ ਲੋਕਾਂ ਦੀ ਆਪਾਂ ਨਹੀਂ ਸੁਣੀ ਦੀ, ਠੀਕ ਹੈ। ਲੋਕੀ ਹੈਗੇ ਸਵਾਦ ਲੈਣ ਨੂੰ ਇੱਥੇ, ਠੀਕ ਹੈ। ਤੇ ਬਾਕੀ ਜਿਨ੍ਹਾਂ ਨੂੰ ਬਾੜਾ ਦੁੱਖ Guri ਭਾਜੀ ਦਾ ਲੱਗਾ ਆ, ਤੁਸੀਂ Guri ਭਾਜੀ ਨੂੰ ਆਪਣੀ ਭੈਣ ਦੋ, ਜੋ ਮਰਜ਼ੀ ਦੋ, ਆਪਾਂ ਨੂੰ ਕੋਈ ਦੁੱਖ ਨਹੀਂ ਉਹਨਾਂ, ਠੀਕ ਨਹੀਂ।
ਹਮ।
ਅਗਲਾ ਨਸ਼ੇੜੀ ਸੀ, ਨਸ਼ੇ ਪੱਤੇ 'ਚ ਬਹੁਤ ਕੁਝ ਖਾ ਗਿਆ। ਬਾਕੀ ਇੱਕ ਅੱਧਾ ਤੁਹਾਡੇ ਵੀ ਘਰ ਨਸ਼ੇੜੀ ਜੰਮੇ, ਤੁਹਾਨੂੰ ਵੀ ਪਤਾ ਲੱਗੇ ਕੀ ਕੁਛ ਨਸ਼ੇੜੀ ਕਰਦੇ ਹੁੰਦੇ ਆ, ਜਿਨ੍ਹਾਂ ਦੇ ਘਰ ਨਹੀਂ ਆ ਤੇ ਗੱਲਾਂ ਚੋਦਦੇ ਆਪਾਂ ਨਾਲ, ਤੇ ਇੱਕ ਵਾਰੀ ਪਤਾ ਲੱਗੇ।
ਰਹੀ ਗੱਲ ਪੈਸਿਆਂ ਦੀ, ਦੋਨੋਂ ਸੀ, ਕਿਸੇ ਨੂੰ ਕੁਛ ਨਹੀਂ ਪਤਾ।
ਹਾਂ, ਬਾਕੀ ਉਹ ਕਹਿੰਦਾ,
ਕਰੋ ਗੱਲ, ਠੀਕ ਹੈ। ਮੇਰੇ ਕੱਲੀ ਤੇ ਸਟੈਪ ਨਹੀਂ ਆਉਣਾ ਚਾਹੀਦਾ, ਸਿੱਧੀ ਗੱਲ ਆ।
ਬਾਕੀ ਹੈ ਨਾ, ਬਾਕੀ ਜਿਹੜੇ ਲੋਕੀ ਕਹਿੰਦੇ ਆ ਕਿ ਪੈਸੇ ਕੱਲੀ ਖਾ ਗਈ, ਬੰਦਾ ਕਦੀ ਜਨਾਨੀ ਦੇ ਥੱਲੇ ਨਹੀਂ ਲੱਗਦਾ, ਨਸ਼ੇੜੀ ਹੀ ਲੱਗਦਾ ਸੀ।
ਤੇ ਰਹੀ ਗੱਲ ਅਹ, ਇੱਕ
ਕਾਹਦੇ ਲੱਗਦਾ ਸੀ ਤੁਹਾਨੂੰ ਵੀ ਪਤਾ, ਪੈਸੇ ਮਿਲਦੇ ਸੀ, ਲੜ ਕੇ ਲੈਂਦਾ ਸੀ, ਚਪੇੜਾਂ ਮਾਰਦਾ ਸੀ। ਬਾਕੀ ਕੁੱਤੇ ਬਹੁਤ ਭੌਂਕਦੇ, ਆਪਾਂ ਨੂੰ ਟੈਨਸ਼ਨ ਨਹੀਂ ਮੇਰਾ ਭਰਾ, ਸਹੀ ਨਹੀਂ ਨਜ਼ਾਰੇ ਲੋ ਬਸ, ਆਪਾਂ ਖੁਸ਼ ਵਾ ਯਾਰ, ਆਪਾਂ ਨੂੰ ਲੋੜ ਨਹੀਂ। ਆਪਾਂ ਨੇ ਤਾਂ ਕੀਤਾ, ਇਹਨੇ ਵੀਡੀਓ ਪਾਈ ਸੀ ਅੱਜ, ਇਹਨੂੰ ਦੋ ਵਾਰੀ ਥਾਣੇ ਸੱਦਿਆ। ਜੇ ਐਡਾ ਹੀ ਸੱਚਾ ਆ ਤੂੰ ਥਾਣੇ ਆ ਕੇ ਆਪਣਾ ਦੱਸ
ਫੋਨ ਤੇ ਕੁਛ ਨਹੀਂ ਆ, ਫੋਨ ਤੇ ਨਹੀਂ ਆਓ, ਹੁਣ ਕੱਲ ਦੇਖਣਾ ਆ।
ਸਿੱਧਾ ਥਾਣੇ ਦਾ ਆਵੇ ਇੱਕ ਵਾਰੀ, ਇਹਨੂੰ ਪੁੱਛੀਏ ਤਾਂ ਸਹੀ। ਆ ਜਿਹੜੀਆਂ ਇਹਦੇ ਕਹਿੰਦੇ ਆ ਨਾ ਕਿ ਨਸ਼ੇ ਨਹੀਂ ਕਰਦਾ, ਇੱਥੇ ਨਾ ਇਹਦੇ ਦਾਗ ਚੈੱਕ ਕਰਾਣੇ, ਨਾਲੇ ਇਹਦਾ ਨਾ ਕੱਲ ਨੂੰ ਡੋਪ ਟੈਸਟ ਕੀ
ਅਰੇ ਮੂੰਹ ਕਰ ਇੱਥੋਂ ਇਹਨੂੰ।
ਇਹਦਾ ਨਾ ਟੈਸਟ ਕਰਾਣਾ ਕਿ ਅਜੇ ਵੀ ਨਸ਼ੇ ਕਰਦਾ, ਇਹਨੂੰ ਕਾਲਾ ਪੀਲੀਆ ਹੈਗਾ, ਅਸੀਂ ਸਾਬਿਤ ਕਰਾਂਗੇ। ਕੱਲ ਨੂੰ ਇਹਨੂੰ ਟਾਂਡੇ ਬੁਲਾ ਕੇ ਟਾਂਡੇ ਵਾਲੇ ਹਸਪੀਟਲ ਲੈ ਕੇ ਜਾਣਾ, ਠੀਕ ਹੈ। ਬਾਕੀ ਤੁਹਾਨੂੰ ਰਿਪੋਰਟਾਂ ਪਾਵਾਂਗੇ ਜੇ ਆ ਗਿਆ ਤੇ, ਠੀਕ ਨੀ, ਜੇ ਆ ਗਿਆ ਤੇ ਰਿਪੋਰਟਾਂ ਪਾਵਾਂਗੇ। ਜੇ ਬਾੜਿਆ ਸੱਚਾ ਬਣਦਾ ਹੈ, ਇਹਨੂੰ ਸੱਚ ਸੱਚਪਨ ਅਸੀਂ ਦਿਖਾਉਂਦੇ ਹਾਂ ਕੀ ਆ। ਅਸੀਂ ਤਾਂ ਨਹੀਂ ਬੋਲਦੇ, ਠੀਕ ਹੈ। ਸਾਡਾ ਹੁਣ ਵਿਆਹ ਹੋਇਆ, ਆਪਾਂ ਖੁਸ਼ਮਾ, ਲੋਕਾਂ ਦੀਆਂ ਗੱਲਾਂ ਆਪਾਂ ਨਹੀਂ ਸੁਣੀਦੀਆਂ, ਠੀਕ ਹੈ। ਲੋਕੀ ਭੌਂਕਦੇ ਆ, ਭੌਂਕਣ ਦੋ, ਆਪਾਂ ਤਾਂ ਇਹੀ ਕਹਿੰਦੇ ਆ। ਜਿਹੜੇ ਆਪਾਂ ਨਾਲ ਹੈਗੇ ਆ, ਬਹੁਤ ਬਹੁਤ ਧੰਨਵਾਦ।
ਲੁਕ ਲੁਕ ਕੇ ਵੀ ਲਾਈਵ ਦੇਖਦੇ ਆ।
ਕਈ ਹਾਂ ਫੇਕ ਆਈਡੀਆਂ ਬਣਾ ਕੇ ਲਾਈਵ ਦੇਖਦੇ ਬੰਦੇ, ਉਹ ਸਾਨੂੰ ਵੀ ਪਤਾ ਕਿਹੜੇ ਆ।
ਹੂੰ।
ਤੇ ਹਨਾ ਕਈਆਂ ਹੁਣ ਤੁਸੀਂ ਕਹਿੰਦੇ ਆ ਕਿ Guri ਭਾਜੀ ਨਾਲ ਏਦਾਂ ਹੋਇਆ, Guri ਭਾਜੀ ਇਹ ਤੋਂ ਚੜਿਆ, ਅਸੀਂ ਵੀ ਕਹਿੰਦੇ ਇਹ ਤੋਂ ਚੜਿਆ। ਉਹਦੇ ਲਾਈਫ 'ਚ ਜਾ ਕੇ ਦੇਖੋ, ਗੱਲਾਂ ਵੀ ਇਹਦੀਆਂ ਹੀ ਹੁੰਦੀਆਂ ਅਜੇ ਵੀ। ਉਹ ਵੀਡੀਓ ਵੀ ਇਹਦੀ ਰਿਲੇਟਿਵ ਪਾਉਂਦਾ ਕਿ ਇਹ ਤੇ ਐਂਟੀ ਪਾਉਂਦਾ ਕਿ ਮੇਰੀ ਵੀਡੀਓ ਚੜੇ। ਹੁਣ ਦੱਸੋ ਫੇਮ ਦਾ ਕਿਹਨੂੰ ਚੱਕਰ ਵਾ?
ਜਦੋਂ ਡਿਵੋਰਸ ਹੀ ਹੋ ਗਿਆ ਸੀਗਾ ਤੇ ਇਹਨੂੰ ਬਹੁਤ ਆਖਰ ਆਈ ਸੀਗੀ ਮੂਹਰੇ ਆਉਣ ਦੀ।
ਉਹ ਇਹਨੇ ਸੋਚਿਆ ਸੀ
ਤੇ ਰਹੀ ਗੱਲ ਪੈਸੇ ਮੂਹਰੇ ਆਣਗੇ। ਆ ਚੌਥਾ ਵੀ ਆਪਣੀ ਭੈਣ ਦਾ ਕਰਾ ਲਾ, ਤੈਨੂੰ ਮੈਂ ਦੱਸੀ ਜਾ ਰਹੀ, ਨਾ ਬੋਲ, ਠੀਕ ਹੈ।
ਪੈਸੇ ਕੀ ਹੋਇਆ। ਹਮਟੀ ਮੈਂ ਤੈਨੂੰ ਕਹਿਣਾ ਆ, ਉਹਦਾ ਕਰਾ ਦੇ ਵਿਆਹ ਆਪਣੀ ਭੈਣ ਨਾਲ, ਤੂੰ ਵੀ ਖੁਸ਼ ਰਵੇਂ, ਤੇਰੀ ਭੈਣ ਵੀ ਨਸ਼ੇੜੀ ਨਾਲ ਖੁਸ਼ ਰਵੇ, ਮੇਰਾ ਭਰਾ ਐਵੇਂ,
ਆ ਮੈਂ ਚਾਹੇ ਜਿੰਨੇ ਮਰਜ਼ੀ ਵਿਆਹ ਕਰਾਵਾਂ, ਤੈਨੂੰ ਉਹਦੇ ਨਾਲ ਕੀ? ਲੈ ਬੋਲ ਤਾਂ ਲੈ, ਨਾਲ ਬੈਠਾ ਬੋਲ ਤਾਂ।
ਠੀਕ ਹੈ। ਹਾਂ ਤੇ ਮੇਰਾ ਭਰਾ ਸੁਣ, ਠੀਕ ਹੈ, ਤੂੰ ਇੱਕ ਵਾਰੀ ਆਪਣੀ ਭੈਣ ਨਸ਼ੇੜੀ ਨਾਲ ਵਿਆਹ, Guri ਨਾਲ ਵਿਆਹੀ, ਹੋਰ ਕਿਸੇ ਨਾਲ ਨਾ। ਮੇਰਾ ਭਰਾ Guri ਤੈਨੂੰ ਜ਼ਿਆਦਾ ਵਧੀਆ ਲੱਗਦਾ, ਜੀਜਾ ਬਣਾ ਉਹਨੂੰ।
ਕਰ ਲੋ ਕਰ ਲੋ ਰਿਕਾਰਡਿੰਗ ਜਿਹੜੀ ਮੈਂ ਹੁਣ ਗੱਲ ਬੋਲੀ ਆ ਨਾ, ਕਰ ਲੋ, ਮੈਨੂੰ ਫਰਕ ਨਹੀਂ ਪੈਂਦਾ ਹੁਣ ਤੁਹਾਡੇ ਤੋਂ।
ਅਹ ਮੈਂ ਤੈਨੂੰ ਇਹੀ ਕਹਿਣਾ ਚਾਹੁੰਦਾ ਮੇਰਾ ਭਰਾ, ਤੂੰ ਆਪਣੀ ਭੈਣ ਵਿਆਹ ਉਹਨਾਂ, ਤੈਨੂੰ ਪਤਾ ਲੱਗੇ, Guri ਨਾਲ ਵਿਆਹੀ, ਬੰਦਾ ਉਹੀ ਏਦਾਂ ਦਾ। ਬਾਕੀ ਨਸ਼ੇੜੀ ਸਾਨੂੰ ਨਹੀਂ ਪਤਾ ਕਿੱਦਾਂ ਦੇ ਆ, ਸਾਨੂੰ ਉਹਦਾ ਪਤਾ ਹੁਣ ਕਿੱਦਾਂ ਦਾ ਆ, ਠੀਕ ਆ।
ਹੂੰ
ਤੂੰ ਉਹਦਾ ਬਾੜਾ ਸਗਾ ਬਣਦਾ, ਜੀਜਾ ਬਣਾ ਲਾ, ਪਾ ਵੀਡੀਓ।
ਮੈਨੂੰ ਮੇਰੀ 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 ਲਾਈਫ, ਮੈਂ ਜੋ ਮਰਜ਼ੀ ਕਰਾਂ, ਮੈਨੂੰ ਪਤਾ ਨਹੀਂ ਹੋਇਆ, ਸੋ ਤੁਸੀਂ ਬੋਲਣ ਵਾਲੇ ਕੋਈ ਨਹੀਂ ਹੁੰਦੇ, ਹੱਕ ਹੈ ਨਹੀਂ।
ਉਸ ਇਹਨੇ ਰੁਪਈਆ ਵੀ ਪਾਇਆ ਕਦੀ ਗਰੀਬ ਨੂੰ ਦਾਰੂ, ਤੂੰ ਮੈਨੂੰ ਕਹਿੰਦਾ ਮੈਂ ਦਾਰੂ ਪੀਂਦਾ, ਤੂੰ ਮੇਰੀ ਵੀਡੀਓ ਚੱਕ ਕੇ ਪਾਈ ਸੀ, ਤੈਨੂੰ ਪਤਾ ਤੂੰ ਮੇਰੇ ਨਾਲ ਰਹਿੰਦਾ ਸੀ।
ਆ ਕਿਹੜਾ ਆ ਗੱਲ ਕਰਨ ਚ ਦਮ ਰੱਖੋ ਤੇ ਕਾਰੀ ਨੇ ਤੂੰ ਉਦੋਂ ਅਵੇਲੇਬਲ ਸੀਗਾ ਨਾਲ?
ਕਿਹੜਾ ਕਹਿੰਦਾ?
ਅਹ ਕਿਹਦੇ ਕਿਹਦੇ ਆਨਸਰ? ਹਾਂ ਚਲੋ ਅਸੀਂ ਜਵਾਬ ਦਿੰਨੇ ਆ, ਬੋਲੋ।
ਚਲੋ ਆਪਾਂ ਨੂੰ ਜਵਾਬ ਦੇਣ ਦੀ ਲੋੜ ਹੀ ਨਹੀਂ ਯਾਰ, ਲੋਕੀ ਹੈਗੇ ਫੁੱਦੂ। ਹਮਤੀ ਸਾਗਰ, ਮੈਂ ਤਾਂ ਸਿੱਧਾ ਕਹਿੰਦਾ, ਬੋਲ ਕੇ ਕਹਿੰਦਾ, ਇਹ ਹਨਾ ਬੰਦਾ ਹੈਗਾ ਏਦਾਂ ਦਾ ਮੇਰਾ ਭਰਾ, ਜਿੰਨਾ ਵੀ ਬੀਤੀ ਹੁੰਦੀ ਹੈ ਨਾ, ਇਹ ਹੈਗਾ ਫੁੱਦੂ ਬੰਦਾ, ਸਾਨਾ ਨੇ ਫੁੱਦੂ ਕੰਮ ਕੀਤਾ। ਇਹਨੂੰ ਅਸੀਂ ਹਨਾ ਸਬੂਤ ਵੀ ਪਾਏ ਕਿ ਆਹ ਦੇਖ ਭਾਜੀ, ਆਹ ਟਾਈਮਿੰਗ ਦੇਖ, ਆਹ ਨਸ਼ੇ ਦੀ ਵੀਡੀਓ ਦੇਖ, ਅੱਗਿਓਂ ਚੱਕ ਕੇ ਸਾਡੀ ਵੀਡੀਓ ਇਹਨੇ ਪਾਈ ਆ, ਠੀਕ ਆ। ਤੇ ਆਪ ਤੁਹਾਨੂੰ ਪਤਾ ਕਿੱਡਾ ਕੁ ਜੋਗਾ ਇਹ। ਸਾਡੀ ਵੀਡੀਓ ਦੀ ਪਹਿਲੀ ਨਹੀਂ ਚੱਲੀ, ਹੁਣ ਸਾਡੀ ਰਿਕਾਰਡਿੰਗ ਕਰੂਗਾ, ਇਹ ਵੀ ਚਾੜੂਗਾ। ਕਰ ਲੈ, ਅਸੀਂ ਤਾਂ ਲਾਈਵ ਆ ਮੇਰਾ ਭਰਾ, ਨਜ਼ਾਰੇ ਲੈ ਤੂੰ ਵੀ, ਜੇ ਤੈਨੂੰ ਚਾਰ ਪੈਸੇ ਮਿਲਦੇ ਆ ਤੂੰ ਲੈ, ਸਹੀ ਨਹੀਂ?
ਆਪਸ ਚ ਨਾ ਲੜ ਪਿਓ। ਕੋਈ ਨਹੀਂ ਪੰਜਾਬੀ, ਮੈਨੂੰ ਭਰਾ ਪਤਾ ਆ ਮੈਨੂੰ।
ਆਪਾਂ ਨੂੰ ਲੋੜ ਨਹੀਂ ਲੜਨ ਦੀ, ਆਪਾਂ ਖੁਸ਼ ਮੈਂ ਵੀਰੇ।
ਦੀਦੀ I am big fan, ਮੇਰਾ ਭਰਾ ਆ ਬਿਗ ਫੈਨ।
ਆਪਾਂ ਤਾਂ ਇਹੀ ਕਹਿੰਦੇ ਆ, ਜਿਹਨੂੰ ਬਾੜਾ ਦੁੱਖ ਆ, ਮੈਂ ਇਹੀ ਗੱਲ ਕਹੂੰਗਾ, ਜਿਹਨੂੰ ਬਾੜਾ ਦੁੱਖ ਵਾ Guri ਦਾ, Guri ਨੂੰ ਛੱਡ ਕੇ। Guri ਤੁਹਾਡਾ ਭਾਜੀ ਹੁਣ ਮਹੀਨੇ ਦੇ ਵਿੱਚ ਹੀ ਰਿਲੇਸ਼ਨ ਚ ਆ ਗਿਆ, ਕੀ ਹੋਇਆ ਬਾੜਾ ਸੀ?
ਦੋ ਵਾਰੀ ਇਹਨੂੰ ਥਾਣੇ ਬੁਲਾਇਆ, ਆਇਆ ਹੀ ਨਹੀਂ, ਹਾਸਾ ਤਾਂ ਆਉਂਦਾ ਹੀ ਆ।
ਨਹੀਂ ਨਹੀਂ, ਮੈਂ ਮੇਰੀ ਗੱਲ ਸੁਣੋ, ਇਹ ਕਹਿੰਦੇ ਨੇ ਵਿਆਹ ਕਰਾ ਲਿਆ, ਕੀ ਹੋਇਆ? Guri ਨੇ ਨਹੀਂ ਕਰਾਇਆ ਹੋਣਾ ਰਿਲੇਸ਼ਨ ਚ।
ਪੈਂਤੀ ਸੌ ਸਕਰੀਨਸ਼ਾਟ ਭੇਜੋ ਕਿਹੜਾ ਪਾਇਆ ਮੈਨੂੰ। ਆ ਜਿਹਨਾਂ ਨੇ ਨਹੀਂ ਵੀ ਪਾਏ ਉਹ ਵੀ ਭੌਂਕਣ ਲੱਗੇ ਆ ਮੋਰੇ।
ਚੱਲ ਆਪਾਂ ਨੂੰ ਲੋੜ ਨਹੀਂ ਆ, ਕੁੱਤੇ ਭੌਂਕਦੇ ਹੁੰਦੇ ਆ, ਟੈਨਸ਼ਨ ਨਹੀਂ ਲੈਣੀ, ਠੀਕ ਹੈ। ਆਪਾਂ ਜਿਹੜੀ ਗੱਲ ਮੁੱਦੇ ਵਾਲੀ ਆ ਪੈਸਿਆਂ ਦੀ,
ਕਰ ਲਿਓ ਟਰੋਲ ਜਿਹੜਾ ਮੈਂ ਕਰ ਲਿਓ ਟਰੋਲ, ਮੈਂ ਕਿਹਾ ਜਿਹੜਾ ਮੇਰਾ ਹੋਣਾ ਹੁਣ ਵਿਆਹ ਵਾਲਾ ਕਰ ਲਿਓ।
ਉਹ ਤਾਂ ਹੋ ਹੀ ਗਿਆ। ਹੁਣ Guri ਨੂੰ Guri ਨੂੰ ਜਾ ਕੇ ਪੁੱਛੋ, Guri ਭਾਜੀ ਜਿਹੜਾ ਤੁਹਾਨੂੰ ਮੋਟਰਸਾਈਕਲ ਕੁੜੀ ਨੇ ਲੈ ਕੇ ਦਿੱਤਾ ਅੱਸੀ ਹਜ਼ਾਰ ਦਾ, ਕਿੱਥੇ ਦਿੱਤਾ, ਇਹ ਪੁੱਛੋ ਜਾ ਕੇ। ਹਮਤੀ ਭਰਾ ਇਹ ਪੁੱਛੀ ਹੈ ਨਾ ਉਹਨੂੰ ਜਾ ਕੇ ਕਿ Guri ਭਾ ਜਿਹੜਾ ਉਹਨੇ ਲੋਕਾਂ ਨੇ ਪੈਸੇ ਪਾਏ ਸੀ ਉਹਦੇ ਵਿੱਚੋਂ ਅੱਸੀ ਹਜ਼ਾਰ ਦਾ ਤੈਨੂੰ ਮੋਟਰਸਾਈਕਲ ਲੈ ਕੇ ਦਿੱਤਾ, ਇੱਕ ਤੈਨੂੰ ਫੋਨ ਲੈ ਕੇ ਦਿੱਤਾ, ਤੂੰ ਉਹਦੇ ਵਿੱਚੋਂ ਨਸ਼ਾ ਖਾਧਾ, ਤੂੰ ਉਹ ਨਹੀਂ ਪੁੱਛਦਾ ਹੈਂ?
ਉਹ ਭਰਾਵਾ ਹਮਟੀ ਹਮਟੀ ਸਾਗਰ ਦੀ ਨਾ ਗੱਲ ਕਰੋ, ਇਹਨੂੰ ਛੇ ਸੱਤ ਸਾਲ ਤੋਂ ਦੇਖਦੇ ਆ, ਸਾਲਾ ਇੱਥੇ ਹੀ ਧੱਕੇ ਖਾਈ ਜਾਂਦਾ, ਇਹਦਾ ਕੁਝ ਨਹੀਂ ਬਣਿਆ। ਐਵੇਂ ਭੈਣ ਚੋ ਨਾ ਇਹਨੂੰ ਕੋਈ ਗੱਲ ਕਰਨੀ ਹੁੰਦੀ ਨਾ ਕੁਝ ਹੋਰ। ਸਾਲੇ ਨੂੰ ਇਹਦੀ।
ਹੋਰ ਕੀ।
ਰੀਲ ਵੇਖਿਆ ਕਰੋ, ਸਾਲੇ ਨੇ ਕਦੀ ਵਾਲ ਵੀ ਨਹੀਂ ਕਟਾਏ,
ਛੋਟਾ ਹਾਥੀ ਆ। ਮੈਨੂੰ
ਕੋਈ ਨੀ।
ਦਾੜੀ ਦਾੜੀ ਦੇ ਵਾਲ ਵੀ ਨਹੀਂ ਕਟਾਏ ਭੈਣ ਚੋ।
ਵੀ ਤਾਂ ਕਹਿੰਦਾ ਹੀ, ਮੈਨੂੰ ਵੀ ਕਹਿੰਦੇ ਆ ਨਾ, ਮੈਂ ਖੁਦ ਕਹਿੰਦੀ ਠੀਕ ਆ। ਉਹ ਵੀ ਉਹ ਵੀ ਤਾਂ ਛੋਟਾ ਹਾਥੀ ਆ। ਮੈਂ ਤਾਂ ਮੰਨ ਗਈ, ਮੈਂ ਤਾਂ ਮੰਨਦੀ ਆ।
ਓਏ ਹੋਰ ਸਾਲੇ ਨੂੰ ਅੱਜ ਤੱਕ ਵਾਲ ਵੀ ਨਹੀਂ ਕਟਾਉਣੇ, ਕਿਵੇਂ ਸਿਰ ਦੇ ਵਾਲ ਕਟਾਈ ਦੇ ਕੋੜੇ ਕੋੜੇ ਕੁੜੀ
ਹਾਂ,
ਓ ਯਾਰ
ਜਾਵੇ ਨੇ ਕਿਲੋ ਤੇਲ ਲਾਇਆ।
ਵੱਡਾ ਆ। ਇਹ ਬਾਹਰ ਰਹਿੰਦਾ, ਆਪਣਾ ਨੰਬਰ ਨਹੀਂ ਦਿੰਦਾ। ਸੈਂਡ ਕਰ ਆਪਣਾ ਨੰਬਰ ਇਹਨੂੰ ਕਹਿ।
ਓਏ ਐਵੇਂ ਸਾਲਾ ਇੰਗਲੈਂਡ ਦਾ ਹੈਗਾ, ਇਹਨੇ ਆਪਣੇ ਕਿਦਨ ਮਾਂ ਪਿਓ ਦੇ ਜੁੱਤੀਆਂ ਪਾਉਣੀਆਂ ਮਗਰ ਬੈਠਿਆਂ ਦੇ, ਕੁੜੀ ਆ ਵਾ। ਇੰਗਲੈਂਡ ਪਤਾ ਕਿੱਥੇ ਇੰਗਲੈਂਡ
ਐਵੇਂ ਯਾਰ,
ਆ ਠਰਕੀ ਚਾਚੀ, ਮੇਰੀ ਗੱਲ
ਕੀ ਕੰਮ ਕਰਦਾ ਹੈ? ਰੈਸਟੋਰੈਂਟ, ਇੰਗਲੈਂਡ ਇੰਗਲੈਂਡ ਰੈਸਟੋਰੈਂਟ ਤੇ ਲੱਗਾ ਆ ਸਾਲਾ।
ਮੈਂ ਕਿਹਾ ਮੇਰੀ ਗੱਲ ਸੁਣਿਓ। ਆ ਪਤਾ ਨਹੀਂ ਕੌਣ ਕਹਿੰਦਾ ਪੰਜਵਾਂ ਵਾ ਠ- ਅਹ ਪੰਜਵਾਂ ਵਿਆਹ ਠਰਕੀ ਚਾਚੀ ਨਾਲ ਆ, ਤੁਹਾਡਾ ਬੰਦਾ ਹੀ ਕੋਈ ਕਹਿਣ ਡਿਆ ਵੀ।
ਨਹੀਂ ਨਹੀਂ, ਮੇਰਾ ਬੰਦਾ ਕੋਈ ਨਹੀਂ, ਫੇਕ ਆਈਡੀ ਬਣਾ ਕੇ ਆ ਜਾਂਦੇ ਕੋਈ ਯਾਰ। ਬਾਕੀ ਆ ਜਿਹੜਾ ਹਮਟੀ ਹਮਟੀ ਹੈਗਾ, ਇਹ ਭੈਣ ਚੋਦੀ ਆ, ਜਵਾਕ ਹੀ ਆ ਯਾਰ, ਇਹਦੀ ਉਮਰ ਵੀ ਥੋੜੀ ਨਿੱਕੀ ਆ, ਏਡਾ ਵੱਡਾ ਨਹੀਂ ਹੈਗਾ ਸਾਲਾ। ਇਹਨੂੰ ਰੋਸਟਰ ਵੀ ਨਹੀਂ ਕਰਨਾ ਆਉਂਦਾ ਵੀਰਾਂ ਦੇ ਰੋਸਟਰ ਤਾਂ ਪਹਿਲਾਂ ਦੇਖਿਆ ਕਰੋ ਜਾ ਕੇ। ਇਹ ਇਟਲੀ ਵਾਲਾ ਬਣਦਾ, ਇਟਲੀ ਵਾਲਾ।
ਹੁਣ ਇਹਦੇ ਕੋਲ ਇਹਦੇ ਕੋਲ ਕੋਈ ਗੱਲ ਨਹੀਂ ਆਉਂਦੀ ਸੀ, ਇਹਨੂੰ ਨਾ ਫੋਨ ਕਰਕੇ ਕਹਿੰਦਾ ਅਹ ਹਾਂ ਹਾਂ ਹੁਣ ਮੇਰੇ ਨਾਲ ਗੱਲ ਕਰ। ਫੇਰ ਵਲੌਗ ਜੋ ਚਾੜਨਾ ਸੀ ਰਿਕਾਰਡਿੰਗ ਦਾ।
ਉਹ ਯਾਰ ਇਹ ਹੈਗਾ, ਮੈਂ ਬੰਦਾ ਦੇਖ ਲਿਆ, ਇਹਨੂੰ ਅਸੀਂ ਸਬੂਤ ਸੈਂਡ ਕੀਤੇ ਮੇਰਾ ਭਰਾ। ਜੇ ਤੂੰ ਬਾੜਾ ਸੱਚਾ, ਤੂੰ ਸਬੂਤਾਂ ਵਾਲੀ ਪਾ, ਕੁੜੀ ਨਾਲ ਏਦਾਂ ਹੋਇਆ ਕਿ ਏਦਾਂ ਏਦਾਂ ਨੇ ਜਿਹੜੀਆਂ ਗੱਲਾਂ ਕੀਤੀਆਂ, ਤੈਨੂੰ ਸਾਰੇ ਪ੍ਰੂਫ ਦੇਤੇ ਏ ਟੂ ਜ਼ੈਡ। ਜਾ ਕੇ ਫਿਰ ਸਾਡੀ ਪਾਤੀ, ਐਡਾ ਫੁੱਦੂ ਬੰਦਾ ਆ। ਅਸੀਂ ਤਾਂ ਇਹੀ ਕਵਾਂਗੇ,
ਓਏ ਬੜਾ ਫੁੱਦੂ ਬੰਦਾ ਇਹ ਸਾਲਾ, ਹਮੇਸ਼ਾ ਗਲਤ ਬੰਦੇ ਦੇ ਨਾਲ ਹੀ ਖੜਿਆ ਅੱਜ ਤੱਕ। ਕਹਿੰਦਾ ਕਦੀ ਰੋਸਟਰ ਮੈਂ ਨਹੀਂ ਵੇਖਿਆ ਚੱਜ ਦਾ ਹੋਵੇ। ਮੇਰੇ ਕੋਲ ਆਇਆ, ਮੈਨੂੰ ਬੜੀ ਗਾਲ ਡਾਈ ਸਾਲੇ ਨੂੰ, ਬੜਾ ਜਲੂਸ ਕੱਢਿਆ ਦਾ ਮੈਂ ਆਈਬੀ ਦੇ ਵਿੱਚ, ਇਹਦਾ ਹੱਦ ਨਾਲੋਂ ਵੱਧ। ਮੈਂ ਤਾਂ ਇਹਦਾ ਪੋਸਟਰ ਬਣਾ ਕੇ ਇਹਦੇ ਜੁੱਤੀਆਂ ਮਾਰਨੀਆਂ ਸਾਲੇ ਦੇ ਅੱਜ ਦਾਰੂ ਪੀ ਕੇ ਰਾਤ ਨੂੰ।
ਚਲੋ ਛੱਡੋ ਯਾਰ, ਮਸ਼ਹੂਰ ਦਾ ਕੰਮ
ਅਸੀਂ ਐਵੇਂ ਹਮਤੀ ਨੂੰ ਮਸ਼ਹੂਰ ਕਰੀ ਜਾਂਦੇ, ਇੰਨਾ ਹੈ ਨਹੀਂ ਨਾ, ਫੁੱਦੂ ਜੇ ਰੋਸਟ ਕਰਦਾ ਹੈ ਤੇ ਤਾਂ ਹੀ ਸਮਝਦੇ ਆ, ਤਾਂ
ਚਲ ਛੱਡੋ ਕੋਈ,
ਮੇਰੀ ਗੱਲ ਸੁਣੋ, ਇਟਲੀ ਵਾਲਾ ਵੇਖੋ ਹੁੰਦਾ ਪਿਓ ਭੈਣ ਚੋ ਰੋਸਟਰ ਕਰਦਾ ਪੋਡਕਾਸਟ, ਪਤਾ ਲੱਗਦਾ ਨਾ YouTube ਤੇ ਪਿਆ ਆਂਦਾ ਹੁੰਦਾ ਪੋਸਟ।
ਹੀ ਇਹਦੇ ਅਕਾਊਂਟ ਬੰਦ ਹੋਏ ਦੋ ਵਾਰੀ।
ਇਹ ਸਾਲਾ ਬਾਂਦਰ ਹੈਗਾ, ਨਾ ਉਹਨੂੰ ਕੋਈ ਪਤਾ ਨਾ ਕੁਛ ਹੋਰ। ਸਾਲਾ ਜਦੋਂ ਦਾ ਵੇਖਣ ਨੇ ਸੱਤ ਸਾਲ ਹੋ ਗਏ, ਅੱਸੀ ਫੋਲੋਵਰਾਂ ਤੇ ਖੜਾ ਆ।
ਚੱਲ ਛੱਡ ਯਾਰ, ਆਪਾਂ ਕੀ ਆਪਣਾ ਕਰਨਾ, ਉਹ ਆਪਣਾ ਕਰਦਾ ਆ, ਕਰਨ ਦੇ
ਹੈਂ
ਬੈਠਾ ਰਹਿਣ ਦੋ, ਮੌਜ ਲੈਣ ਦੋ।
ਨਜ਼ਾਰੇ ਲੈਣ ਦੇ, ਬਾੜਾ ਸਵਾਦ ਲੈਂਦਾ ਨਾ। ਮੈਂ ਤਾਂ ਇਹੀ ਕਹਿੰਦਾ ਆ ਕਿ
ਇਹ ਗਰੀਬ ਇਹਨੂੰ ਯਾਰ ਗਰੀਬ ਇਹਦਾ ਨਾਮ ਨਾ ਲਓ, ਗਰੀਬ ਰੋਸਟਰ ਕਿਆ ਕਰੋ, ਗਰੀਬ ਰੋਸਟਰ ਇਹਦਾ ਨਾਮ ਰੱਖੋ, ਗਰੀਬ ਰੋਸਟਰ।
ਤਾਂ ਹੀ ਕਹਿੰਦਾ ਮੈਨੂੰ ਅੱਸੀ ਹਜ਼ਾਰ ਦੇ ਦੇ, ਪ੍ਰਮੋਸ਼ਨ ਕਰਾ ਦੇ।
ਹੰਪੀ ਨਹੀਂ ਕਹਿਣਾ ਇਹਨੂੰ ਸਾਲੇ ਨੂੰ, ਗਰੀਬ ਰੋਸਟਰ ਕਹੋ ਇਹਨੂੰ। ਹੈਂ
ਹਾਂ
ਮੈਨੂੰ ਕਹਿੰਦਾ ਅੱਸੀ ਹਜ਼ਾਰ ਰੁਪਇਆ ਦੇ ਦੇ।
ਮਜ਼ਾ ਆਹੋ ਕਹਿੰਦਾ ਸੀ, ਕਹਿੰਦਾ ਜਿਹੜੇ ਲੋਕਾਂ ਨੇ ਪੈਸੇ ਦਿੱਤੇ ਮੈਨੂੰ ਅੱਸੀ ਹਜ਼ਾਰ ਵਿੱਚੋਂ ਦੇ ਦਿਓ। ਯਾਰ ਆਪਾਂ ਮਸ਼ਹੂਰ ਥੋੜੋ ਕਰਨਾ, ਚਾ ਆ ਵਿੱਚ ਆਈ ਜਾਂਦੇ ਸਾਡੀਆਂ ਵੀਡੀਓਆਂ ਤਾਂ ਮਸ਼ਹੂਰ ਹੋਈ ਜਾਂਦੇ ਇਹਦੀਆਂ, ਠੀਕ ਨੀ? ਆਪਾਂ ਏਦਾਂ ਨਾਂ ਲੈ ਕੇ ਆਪਣੇ ਮੂੰਹੋਂ ਨਾਲੇ ਮਸ਼ਹੂਰ ਕਰ, ਅਸੀਂ ਗਾਲ ਵੀ ਕੱਢਾਂਗੇ ਨਾ ਬੰਦਾ ਤਾਂ ਵੀ ਮਸ਼ਹੂਰ ਹੋਣਾ। ਏਦਾਂ ਦਾ ਹੋ ਗਿਆ ਸਿਸਟਮ ਹੁਣ।
ਯਾਰ ਨਾ ਇਹਨੂੰ ਜਿਹੜਾ ਹੰਪੀ ਸਾਗਰ ਗਰੀਬ ਰੋਸਟਰ, ਨਾ ਇਹਨੂੰ ਦਾੜੀ ਦੇ ਵਾਲ ਕਟਾਉਣੇ ਉਹਦੇ ਨਾਲ ਨੱਕ ਦੇ, ਕੁੜੀ ਆਵੇ ਤੇ ਕੰਨਾਂ ਦੇ ਵਾਲ ਵੀ ਓਨੇ ਹੀ ਤੇ ਮੂੰਹ ਦੇ ਓਨੇ ਹੀ, ਪਤਾ ਹੀ ਨਹੀਂ ਲੱਗਦਾ ਸਾਲੇ ਦਾ ਮੂੰਹ ਕਿੱਥੇ ਗੋਡੇ ਗੋਡੇ ਵਾਲ ਰਿੱਛ ਬਣਿਆ ਆ। ਹੈਂ
ਯਾਰ ਆਪਾਂ ਨੂੰ ਹਨਾ ਬਾਰ-ਬਾਰ ਮੈਸੇਜ ਕਰਦਾ, ਆਪਾਂ ਕਾਹਦੇ ਜਵਾਬ ਦਈਏ? ਕੀ ਹੋਇਆ ਸਾਲਾ ਲੱਗਦਾ ਸਾਡਾ ਜਿਹੜਾ ਇਹਨੂੰ ਜਵਾਬ ਦਈਏ?
ਓਏ ਇਹਨੂੰ ਚੱਕ ਕੇ ਚਿਕਟ ਚ ਵਾੜੋ ਇਹਨੂੰ, ਭੈਣ ਚ ਮੈਨੂੰ ਬੋਲਣਾ ਨਹੀਂ ਹੁੰਦਾ, ਇਹਨੂੰ ਚੱਕ ਕੇ ਉਧਰ ਵਾੜੋ, ਇਹਦਾ ਮੈਸੇਜ ਨਾ ਚੈੱਕ ਕਰੋ ਸਾਲੇ ਦਾ, ਆਪਣੇ ਕਲਪ ਕੁਲਪ ਕੇ ਬਹਿ ਨਾ। ਜਦੋਂ ਤੁਸੀਂ ਇਹਨੂੰ ਰਿਪਲਾਈ ਦੇਣੇ ਨਾ ਤਾਂ ਕਰਕੇ ਸਾਲਾ ਮਾੜਾ ਜਿਹਾ ਬੋਲਦਾ। ਇਹਨੂੰ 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 ਪੁੱਛੋ ਹੀ ਨਾ ਕੋਈ ਹੈਗਾ ਇਹ ਰੋਸਟਰ।
ਇਹ ਗੱਲ ਆ ਯਾਰ, ਮੈਂ ਸੋਚਿਆ ਇਹਨੇ ਨਾ ਗੱਲ ਇੰਨੇ ਪਿਆਰ ਨਾਲ ਕੀਤੀ ਕਿ ਭਾਜੀ ਮੈਂ ਤੁਹਾਡੇ ਵੱਲ ਖੜੂੰਗਾ। ਮੈਂ ਕਿਹਾ ਚੱਲ ਭਰਾ ਜੇ ਸਾਡੇ ਨਾਲ ਖੜਦਾ, ਆਪਾਂ ਸੱਚ ਦੱਸਦੇ ਆ ਜੋ ਆਪਣੇ ਨਾਲ ਹੋਇਆ, ਸਹੀ ਨਹੀਂ ਇਹਨਾਂ ਜੋ ਹੋਇਆ। ਕਹਿੰਦਾ ਤੁਸੀਂ ਸਬੂਤ ਸੈਂਡ ਕਰੋ। ਇਹਨੇ ਹਨਾ ਮੰਗਿਆ, ਦੋ ਘੰਟੇ ਬਾਅਦ ਫੇਰ ਇਹਦਾ ਮੈਸੇਜ ਆਇਆ, ਕਹਿੰਦਾ ਸਬੂਤ ਪਾਓ ਸਾਨੂੰ। ਅਸੀਂ ਇਹਨੂੰ ਸਬੂਤ ਵੀ ਸੈਂਡ ਕੀਤੇ, ਅਗਲੇ ਦਿਨ ਸਾਡੀ ਪਾਤੀ। ਐਡਾ ਫਿਰ ਬੰਦਾ ਹੁਣ ਅਸੀਂ ਕੀ ਕਹੀਏ ਇਹਨੂੰ?
ਉਹੀ ਤਾਂ ਗੱਲ ਹੈ ਯਾਰ, ਗਲਤੀ ਏ ਤੁਸੀਂ ਵੀ ਮਾੜਾ ਮੋਟਾ ਇਹਨਾਂ ਦੇ ਫੋਨ ਫਾਨ ਹੁੰਦੇ ਰਿਕਾਰਡਿੰਗਾਂ ਰਿਕਾਰਡਿੰਗਾਂ ਲਾ ਛੱਡਿਆ ਕਰੋ। ਤੁਹਾਨੂੰ ਮੈਨੂੰ ਪਤਾ ਜਿੱਥੋਂ ਤੱਕ ਲੱਗਦਾ ਮੁੱਦਾ ਚੱਲ ਜਾਣਾ ਹੁਣ, ਕਿਉਂਕਿ ਇਹਨਾਂ ਨੇ ਤੁਹਾਡੇ ਤੇ ਰੋਸਟਰ ਕਰਨਾ ਸਵੇਰੇ ਇੱਕ ਅੱਧਾ।
ਉਹ ਕੋਈ ਨਹੀਂ ਰੋਸਟਰ ਯਾਰ ਇੰਨੇ ਹੋ ਗਏ, ਇੱਕ ਨਾ ਕੀ ਹੋ ਜਾਊਗਾ ਮੇਰਾ ਭਰਾ ਹੁਣ।
ਸਹੀ ਗੱਲ ਹੈ ਯਾਰ, ਉਹ ਤਾਂ ਕੋਈ ਟੈਨਸ਼ਨ ਨਹੀਂ ਯਾਰ, ਬਾਕੀ ਕੋਈ ਨਹੀਂ।
ਕਦੇ ਆਪਾਂ ਸ਼ੁਰੂ ਤੋਂ ਸਹਿੰਦੇ ਆ ਗਏ, ਹੁਣ ਜਦੋਂ ਦੀ ਗੱਲ ਹੋਈ ਆ, ਹੁਣ ਇਹਦੇ ਰੋਸਟਰ ਨਾਲ ਕਿਤੇ ਆਪਾਂ ਕੀ ਹੋ ਜਾਣਾ।
ਸਹੀ ਗੱਲ ਹੈ ਯਾਰ।
ਹੁਣ ਅੱਗੇ ਪਤਾ, ਮੇਰੀ ਗੱਲ ਸੁਣ, ਅੱਗੇ ਇਹਨੇ ਕਹਿਣਾ ਹਮਟੀ ਨੇ ਅੱਤ ਕਰਾਈ ਆ, ਦੇਖੋ ਮੇਰਾ ਨਾਂ ਚੱਲਦਾ ਉਹਨਾਂ ਦੇ ਲਾਈਵ 'ਚ।
ਹਾਂਜੀ ਹਾਂਜੀ
ਨਾ ਵਿੱਚ ਹਾਂ।
ਇਹ ਗੱਲ ਪੱਕੀ ਕਹੂਗਾ ਮੇਰਾ ਭਰਾ। ਭਰਾਵਾ ਤੈਨੂੰ ਅਸੀਂ ਤੇਰਾ ਤਾਂ ਨਾਂ ਲੈਂਦੇ ਆ ਕਿ ਤੂੰ ਹੈਗਾ ਉਹ, ਅਸੀਂ ਤਾਂ ਨਾਂ ਲਿਆ, ਸਿੱਧੀ ਗੱਲ ਵੇ, ਸਹੀ ਨਹੀਂ?
ਸਹੀ ਗੱਲ ਆ।
ਆਪਾਂ ਨੂੰ ਬਾਅਦ ਚ ਇਹ ਕਹੂਗਾ ਕਿ ਮੈਂ ਇਹਨਾਂ ਨੂੰ ਦੁਖੀ ਕੀਤਾ, ਏਦਾਂ ਕਹਿ ਹੀ ਨਹੀਂ ਦਿੰਦੇ ਕਿ ਪੂਰੀ ਅੱਤ ਕਰਾਈ ਆ, ਹਮਟੀ ਦਾ ਨਾਂ ਚੱਲਦਾ।
ਆ ਚੱਲ ਕੋਈ ਨਹੀਂ ਯਾਰ।
ਆਪਾਂ ਇਸ ਬੇਸ ਤੇ ਨਹੀਂ ਕਿਹਾ ਤੈਨੂੰ, ਬਾਕੀ ਤੂੰ ਬੰਦਾ ਉਹ ਆ, ਅਸੀਂ ਤੇਰੀ ਤਾਂ ਗੱਲ ਕੀਤੀ ਵਿੱਚ। ਬਾਕੀ
ਕਹਿੰਦਾ ਸਿੱਧਾ ਸਬੂਤ ਨਹੀਂ ਤੁਹਾਡੇ ਦੇ ਉੱਤੇ ਆ ਜਾਂਦੇ, ਦੇਖ ਤੁਹਾਡੇ ਵਾਲੀ ਗੱਲ ਕੀਤੀ।
ਹੂੰ
ਚਲੋ।
ਉਹ ਛੱਡੋ ਯਾਰ, ਇਹੋ ਇਹੋ ਜਿਹੇ ਦਾ ਨਾਂ ਹੀ ਨਾ ਲਿਆ ਕਰੋ, ਇਹਨੂੰ ਛੱਡੋ, ਉਹਨੂੰ ਛੱਡ ਦੋ ਉਹਨੂੰ ਗਰੀਬ ਨੂੰ।
ਆ ਲੈ ਯਾਰ, ਮੈਸੇਜ ਕਰਦਾ ਹੀ ਆਪਾਂ ਨੇ ਇੱਥੇ ਯਕੀਨ ਕਰਕੇ ਇਹਨੂੰ ਸਬੂਤ ਦਿੱਤੇ ਗਾਂ ਸਾਡੇ ਹੀ।
ਉਹ Guri ਪਤਾ ਨੀ ਇਹਨੂੰ ਕੀ ਦਿੰਦਾ, ਮੈਨੂੰ ਤਾਂ ਇਹ ਨੀ
ਉਹ ਕੀ ਪਤਾ
ਯਾ-
ਸਮਝ ਆਉਂਦੀ।
ਯਾਰ, ਤੈਨੂੰ ਪਤਾ ਨਾ ਹੁਣ ਹੁਣ ਚੱਕਰ ਇਹ ਹੈ ਨਾ, ਲੋਕੀ ਨਾ ਨੈਗੇਟਿਵ ਜ਼ਿਆਦਾ ਪਸੰਦ ਕਰਦੇ ਆ।
ਉਹ ਬਿਨਾਂ ਪ੍ਰੂਫ ਤੋਂ ਹੀ ਬੋਲੀ ਜਾਂਦਾ, ਉਹਦਾ ਲੋਕੀ ਸੱਚ ਮੰਨੀ ਜਾਂਦੇ।
ਹੁਣ
ਹੂੰ।
ਸਹੀ ਗੱਲ ਹੈ ਯਾਰ,
ਇਹਦੇ ਖਿਲਾਫ ਇਹ ਮਸ਼ਹੂਰ ਹੈ, ਇਹਦੇ ਖਿਲਾਫ ਗੱਲਾਂ ਲੋਕੀ ਜ਼ਿਆਦੀਆਂ ਭਾਲਦੇ ਆ ਕਿ ਇਹਨੇ ਕੀ ਮਾੜਾ ਕੀਤਾ। ਹੁਣ ਲੋਕਾਂ ਨੂੰ ਇਹ ਨਹੀਂ ਪਤਾ ਉਹਦੇ ਸਿਰੋਂ ਇਹ ਜਿਹੜਾ ਉਹ Guri ਆ ਇਹਦੇ ਸਿਰੋਂ ਚੜਿਆ ਆ। ਹੁਣ ਲੋਕਾਂ ਨੂੰ ਇਹ ਪਤਾ ਉਹ ਪਿੱਛੇ ਕੀ ਕਰਕੇ ਆਇਆ।
ਸਹੀ ਗੱਲ ਹੈ ਯਾਰ, ਇਹ ਥੋੜੀ ਲੋਕਾਂ ਨੂੰ ਪਤਾ।
ਕਮੈਂਟਾਂ 'ਚ ਬੋਲਦੇ ਆ, ਮੈਨੂੰ ਇਸ ਗੱਲ ਦਾ ਗੁੱਸਾ ਆ, ਲੋਕੀ ਕਮੈਂਟਾਂ 'ਚ ਬੋਲਦੇ ਆ ਕਿ ਏਦਾਂ ਆ ਏਦਾਂ ਆ, ਤੁਸੀਂ ਇੱਕ ਵਾਰੀ ਗਰਾਇਆ ਚੱਲ ਜਾਓ। ਉਹ ਕਹਿੰਦਾ ਨਾ
ਬਈ ਯਾਰ ਨਾ ਮੈਂ ਗੱਲ ਦੱਸਦਾ ਇੱਕ, ਪਿੱਛੇ ਜੇ ਰੋਲਾ ਸੀ, Guri ਨੂੰ ਕਿਹਾ ਸੀ ਕਿ ਤੂੰ ਪੂਜਾ ਦੇ ਫੇਰ ਵੀਡੀਓ ਪਾਉਣ ਲੱਗ ਪਿਆ, ਕਿਉਂ ਪਾਉਣਾ ਵਾ ਗਾਣੇ ਕਿ ਵਿਆਹ ਕਰਵਾ ਲਿਆ ਚੰਦਰੀ ਨੇ ਪਰ ਆਸ਼ਕ ਨਹੀਂ ਛੱਡੇ। ਮੇਰੀ ਗੱਲ ਹੋਈ Guri ਨਾਲ ਤੇ Guri ਅੱਗੋਂ ਕਹਿੰਦਾ ਬਾਈ ਮੈਂ ਇਹਨੂੰ ਚਾਰ ਸਾਲ ਸੱਚਾ ਪਿਆਰ ਕੀਤਾ ਤੇ ਇਹਨੇ ਪੰਜਾਂ ਦਿਨਾਂ ਦੇ ਵਿੱਚ ਕਹਿੰਦਾ ਚੱਕ ਕੇ ਪੂਜਾ ਨਾਲ ਵਿਆਹ, ਪੂਜਾ ਨੇ ਵਿਆਹ ਕਰਾ ਲਿਆ ਨਵੇਂ ਨਾਲ, ਕਹਿੰਦਾ ਇਹ ਵੀਡੀਓ ਪਾਉਂਦੇ ਆ ਮੈਨੂੰ ਕਹਿੰਦਾ ਸਾੜਾ ਲੱਗਦਾ। ਉਹਨੇ ਮੈਨੂੰ ਐਂ ਕਿਹਾ, ਸਹੁੰ ਲੱਗੇ ਮਾਂ ਦੀ।
ਅੱਛਾ ਸਾੜਾ ਲੱਗਦਾ।
ਗੱਲ ਤਾਂ ਉਹੀ ਹੋ ਗਈ ਫਿਰ, ਵਿਆਹ ਵਾਲੀ ਹੋ ਗਈ, ਸਾੜਾ ਪਿਆ ਉਹਨੂੰ ਇਸ ਗੱਲ ਦਾ।
ਹਾਂ ਤੁਸੀਂ ਤੁਸੀਂ ਵੀ ਬੜੇ ਜਾਣ ਜਾਣ ਕੇ ਹੱਥਾਂ 'ਚ ਹੱਥ ਪਾ ਗਏ ਆ, ਵੀਡੀਓ ਵੀਡੀਓ ਪਾਉਂਦੇ ਜੇ ਤੇ ਤੁਹਾਨੂੰ ਪਤਾ ਉਹ ਭੈਣ ਚੋਦ ਦਾ ਬੀਪੀ ਲੋ ਕਰ ਛੱਡਦੇ ਜੀ।
ਹੁੰਦਾ ਮੈਂ ਤਾਂ ਇਹ ਕਹਿੰਦਾ ਨਸ਼ੇ ਛੱਡ ਦਿੰਦਾ।
ਨਸ਼ੇ ਛੱਡ ਦਿੰਦਾ।
ਜਦੋਂ ਬਾਥਰੂਮ 'ਚ ਬਹਿ ਕੇ ਟੀਕੇ ਲਾਉਂਦਾ ਸੀ ਉਦੋਂ ਇਹਨੇ ਪੁੱਛਿਆ ਹੀ ਆ ਕਿ ਤੈਨੂੰ ਨਸ਼ਾ ਚਾਹੀਦਾ ਕਿ ਮੈਂ ਚਾਹੀਦੀ? ਅਗਲਾ ਕਹਿੰਦਾ ਮੈਨੂੰ ਆਹ ਫੜਾ ਦੇ, ਤੂੰ ਤਾਂ ਫਿਰ ਵੀ ਇੱਥੇ ਹੀ ਆ, ਧੱਕੇ ਖਾਣੇ ਆ, ਕਹਿੰਦਾ ਤੂੰ ਨਾਲ ਹੀ ਧੱਕੇ ਖਾਣੇ।
ਨਾਲ ਦੇ ਨਾਲ ਦੇ ਘਰ ਦੇ ਵਿੱਚੋਂ ਇੰਨੇ ਕੁ ਟੀਕੇ ਲੱਭੇ। ਉਹ ਬੰਦਾ ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਪੂਜਾ ਦੇਖ ਲੈ ਤੇਰੇ ਘਰ ਵਾਲਾ ਕਿੱਥੇ ਕਿੱਥੇ ਰੱਖਦਾ ਹੁੰਦਾ ਸੀ ਟੀਕੇ, ਤੂੰ ਸੋਚ ਲੈ ਮੈਂ ਘਰ ਤੋਂ ਇਹ ਵੀ ਨਹੀਂ ਪਤਾ ਮੈਨੂੰ।
ਦੀਵਾਲੀ ਦੀਆਂ ਸਫਾਈ
ਜਿੱਦਣ ਦੀਵਾਲੀ ਦੀਆਂ ਉਹ ਵਿਚਾਰੇ ਨੇ ਸਫਾਈ ਕੀਤੀ ਨਾ, ਉਦਣ ਮੈਨੂੰ ਦੱਸਿਆ ਤੇ ਦਿਖਾਇਆ।
ਟੀਕੇ ਆ ਨਾ ਇਹਦੇ ਪਏ ਆ, ਟੀਕੇ ਆਪਾਂ ਕਾਹਦੇ ਦਿਖਾਣੇ ਆ, ਟੀਕੇ ਪਏ ਆ, ਚੱਲ ਉਹ ਵੀ ਦੇ ਦਾਂਗੇ। ਫਿਰ ਜਦੋਂ ਪਤਾ ਲੱਗਣਾ ਨਾ ਸੂਈਆਂ ਇਹਦੀਆਂ ਲੰਘੀਆਂ ਵਿੱਚੋਂ ਦੀ, ਪਤਾ ਤਾਂ ਫੇਰ ਲੱਗਣਾ ਕੌਣ ਲਾਉਂਦਾ ਸੀ, ਇਹ ਲਾਉਂਦੀ ਸੀ ਕਿ ਉਹ ਲਾਉਂਦਾ ਸੀ।
ਬਾਕੀ ਯਾਰ ਹੋਰ ਗੱਲਾਂ ਤੇ ਗੱਲਾਂ, ਮੈਂ ਕੋਈ ਪੰਪ ਨਹੀਂ ਤੁਹਾਨੂੰ ਦੇਣਾ। ਤੁਹਾਡੀ ਬੈਸਟ ਜੋੜੀ ਆ ਇਸ ਟਾਈਮ ਇੰਸਟਾਗ੍ਰਾਮ ਦੇ ਵਿੱਚ ਇੱਕ ਨੰਬਰ ਤੇ, ਸਾਰੀਆਂ ਰੀਲਾਂ ਤੁਹਾਡੀਆਂ ਟ੍ਰੈਂਡਿੰਗ 'ਚ, ਪੂਜਾ ਪੂਜਾ ਹੀ ਹੁੰਦੀ ਸਾਰੇ ਪਾਸੇ। ਵਧੀਆ ਬਣਾਉਂਦੇ ਵੀਡੀਓ ਯਾਰ ਤੁਸੀਂ, ਉਹਦਾ ਨਿਆਰੇ ਲਵੋ ਬਾਬਾ, ਖੁਸ਼ ਰਹੋ ਆਪਣਾ ਲਾਈਫ 'ਚ ਬਸ।
ਆ ਬਾਕੀ ਜਿਹੜੇ ਆਪਾਂ ਨਾਂ ਨਹੀਂ ਲੈਂਦੇ,
ਕਰੀ ਜਾਣਾ।
ਸਵਾਦ ਲਿਆ ਮੇਰਾ ਭਰਾ, ਤੂੰ ਵੀ ਹੈ ਤਾਂ ਤੂੰ ਵੀ ਪੇਜ ਵਾਲਾ ਹੀ ਆ
ਕੌਣ?
ਜਿਹੜਾ ਥੱਲੇ ਕਮੈਂਟ ਕਰਦਾ ਇੱਕ ਕੈਨੇਡਾ ਕਨੂਡਾ ਵਾਲਾ।
ਛੱਡੋ ਯਾਰ, ਇਹ ਸਭ ਨਿਆਰੇ ਲੈਂਦੇ ਆ, ਲਈ ਜਾਂਦੇ, ਕੀ ਕਰਨਾ ਪੇਜਾਂ ਵਾਲਾ ਤਾਂ ਤੈਨੂੰ ਪਤਾ ਕੰਮ ਫਿਰ ਕਰਨਾ।
ਬਸ
ਉਹ ਬਾਬਾ
ਭਾਲ ਲਿਆ।
ਕੌਣ ਆ ਸੁਖਵੀਰ ਲਿਪ?
ਉਹ ਅਸੀਂ
ਅਹ, ਸੁਖਵੀਰ ਤੂੰ ਕੂਲ ਲਿਪ ਲਾਉਣਾ ਹੈ ਕੀ?
ਕੀ ਹੋਇਆ, ਤੁਸੀਂ ਲਵਾ ਕੇ ਗਏ ਸੀ? ਮਾੜਾ ਜਿਹਾ ਦੱਸਿਓ।
ਤੈਨੂੰ ਪੁੱਛਦੀ ਆ ਕਿ ਤੂੰ ਕੂਲੇ ਪਲਾਉਣਾ ਕਿ ਨਹੀਂ।
ਕੂਲ ਲਿਪ ਲਾਉਂਦਾ।
ਨਹੀਂ ਨਹੀਂ ਤੁਸੀਂ ਲਵਾ ਕੇ ਗਏ ਸੀ ਦੀਦੀ।
ਕੁੜੀ ਆ ਨਾਲੇ ਕੁੜੀ ਲਾਉਂਦੀ।
ਜਾ ਯਾਰ, ਲੋਕ ਵੀ ਸਿਰਾ ਹੀ ਕਰਾਉਂਦੇ ਬਾਬਾ।
ਚਲੋ ਕੋਈ ਨਹੀਂ ਭੈਣ, Guri ਭਾਜੀ ਲਾਂਦਾ, ਪੁੱਛੋ ਜਾ ਕੇ ਮਾੜਾ ਜਿਹਾ। ਉਹ ਸਾਰੇ ਨਸ਼ੇ ਕਰਦਾ A to Z, ਜਿਹੜਾ ਮਰਜ਼ੀ ਨਸ਼ਾ ਕਹਿ ਦੇ ਉਹਨੇ ਕਹਿਣਾ ਹਾਂ ਮੈਂ ਵਰਤਿਆ ਆ।
ਹੂੰ ਆ ਜਿਹੜਾ ਹੈ ਨਾ ਪੋਡਕਾਸਟ 'ਚ ਬੜਿਆ ਫਿਰਦਾ, ਮੈਨੂੰ ਪ੍ਰੈਗਾ ਵਾਲੇ ਤੇ ਬੜਾ ਹਾਸਾ ਆਉਂਦਾ।
ਹੈਂ,
ਮੈਂ ਤਾਂ ਕਦੀ ਦੇਖਿਆ ਨਹੀਂ, ਮੈਂ ਤਾਂ ਮੈਡੀਕਲ ਨਸ਼ਾ ਹੀ ਨਹੀਂ ਕੀਤਾ ਕਹਿੰਦਾ।
ਯਾਰ ਯਾਰ ਤੂੰ ਹੁਣ ਮੇਰਾ ਭਾਈ ਸਿਆਣਾ ਜਿਹੜਾ ਕਹਿੰਦਾ ਕਿ ਮੈਂ ਕਦੀ ਪ੍ਰੈਗਾ ਨਹੀਂ ਦੇਖੇ।
ਹਾਂ ਚੁੱਪ।
ਹੁਣ ਨਿਆਣੇ ਨਿਆਣਿਆਂ ਨੂੰ ਪਤਾ ਇਹ ਪ੍ਰੈਗਾ ਆ ਲਾਲ ਰੰਗ ਦੇ, ਉਹ ਕਹਿੰਦਾ ਮੈਂ ਕਦੀ ਦੇਖੇ ਨਹੀਂ। ਉਹ ਜਿਹੜਾ ਨਸ਼ਾ ਛਡਾਊ ਤੇ ਤੇਰੇ ਕੀ ਨਾਂ ਇਹਦੀਆਂ ਦਵਾਈਆਂ ਲਾਈਆਂ ਸੀ ਉਦੋਂ ਨਹੀਂ ਇਹਨੂੰ ਉਹ ਕੀ ਹੋਇਆ, ਨਸ਼ਾ ਵਾਲੀ ਜਿਹੜੀ ਗੋਲੀ ਇਹਨੂੰ ਜੀਭ ਥੱਲੇ ਰੱਖਣ ਨੂੰ ਦਿੰਦੇ ਉਹ ਜ਼ਿਆਦਾ ਨਸ਼ੇ ਵਾਲੀ ਹੁੰਦੀ ਪ੍ਰੈਗੇ ਤੋਂ, ਉਹ ਖਾਂਦਾ ਸੀ, ਕੀ ਹੋਇਆ, ਰਹਿ ਕੀ ਗਿਆ ਪਿੱਛੇ?
ਉਹ ਵੀ ਸਲਿੱਪਾਂ
ਸਹੀ ਗੱਲ ਆ। ਉਹ ਯਾਰ ਇਹਦਾ ਇੱਕ YouTube ਵੀ ਇੰਟਰਵਿਊ ਵੀ ਇਹਨਾਂ ਦੀ ਪਈ ਹੋਈ ਆ, ਕਹਿੰਦਾ ਕਿ ਮੈਨੂੰ ਪੂਜਾ ਨੇ ਬਚਾ ਲਿਆ ਆਣ ਕੇ। ਇਹਨੇ ਕੁਝ ਚੰਗੀਆਂ ਗੱਲਾਂ ਵੀ ਵਿੱਚ ਬੋਲੀਆਂ, ਪਰ ਸਾਲਾ ਬਾਅਦ ਨੂੰ ਘਟੀਆ ਵੀ ਬੜੀਆਂ ਬੋਲ ਗਿਆ ਜੀ।
ਯਾਰ ਭਾਜੀ ਘਟ ਗਿਆ ਉਹਨੇ ਹਨਾ, ਮੈਂ ਤੁਹਾਨੂੰ ਦੱਸਦਾ ਹੁਣ ਉਹਦੇ ਨਾਲ ਮੇਰੀ ਗੱਲ ਸੁਣ ਭਾਜੀ, ਗੱਲ ਉਹਨੇ ਤਾਂ ਏਦਾਂ ਕੀਤੀ ਆ।
ਘਟੀਆ ਤਾਂ ਬੋਲ ਗਿਆ ਸੁੱਖ ਤੇ ਪੂਜਾ ਨਹੀਂ ਸੀਰੀਅਸ
ਹੁਣ ਮੇਰੀ ਗੱਲ ਸੁਣ, ਮੇਰੇ ਨਾਲ ਏਦਾਂ ਹੋਵੇ, ਐਗਜ਼ਾਮਪਲ ਵਾ, ਹੁਣ ਮੇਰੇ ਨਾਲ ਏਦਾਂ ਹੋਵੇ, ਉਹਨੇ ਸੱਚਾ ਬਣਨਾ ਸੀ ਲੋਕਾਂ ਸਾਹਮਣੇ ਕਿ ਮੈਂ ਪੂਜਾ ਨੂੰ ਪਿਆਰ ਵੀ ਕੀਤਾ, ਹੁਣ ਮੈਂ ਗੁੱਸੇ 'ਚ ਆ ਕੇ ਇਹ ਕਰ ਰਿਹਾ।
ਹਾਂਜੀ। ਓਏ ਗੈਰੀ ਮੁੰਡਾ ਆਇਆ ਥੱਲੇ, ਗੈਰੀ ਵੀ ਐਡ ਕਰ ਲਓ, ਵਧੀਆ ਯਾਰ ਰੋਸਟਰ ਕਰਦਾ ਵਿਚਾਰਾ, ਇਹਨੂੰ ਕਰ ਲਿਓ ਐਡ ਉੱਪਰ।
ਚਲੋ ਗੈਰੀ ਨੂੰ ਵੀ ਕਰ ਲੈਂਦੇ ਆ, ਆਪਾਂ ਨੂੰ ਕੋਈ ਨਹੀਂ, ਗੈਰੀ ਤਾਂ ਭਰਾ ਹੈ ਆਪਣਾ।
ਹਾਂ ਕਰ ਲੈ ਐਡ ਯਾਰ।
ਯਾਰ ਮੇਰਾ ਫੋਨ ਬੰਦ ਹੋਣ ਲੱਗਾ, ਛੇਤੀ ਦੇ ਜਾ।
ਚਲੋ ਰੋਜ਼ ਚਾਰ ਦਿਨ ਹੁੰਦਾ ਮੇਰਾ ਭਰਾ। ਲੋ।
ਬਾਕੀ ਕੋਈ ਨੀ ਪੂਜਾ, ਨਜ਼ਾਰੇ ਲੈ ਆਪਦਾ, ਫਨ ਸ਼ਨ ਕਰ, ਵਧੀਆ ਤੈਨੂੰ ਤੇਰਾ ਘਰ ਵਾਲਾ ਮਿਲਿਆ, ਨਜ਼ਾਰੇ ਲੁੱਟ, ਹੋਰ ਕੀ ਚਾਹੀਦਾ।
ਹਾਂ
ਵਧੀਆ ਵੀਡੀਓ ਵੀਡੀਓ ਬਣਾਇਆ ਕਰੋ ਹੈਂ,
ਸਾੜਿਆ ਕਰੋ ਏਦਾਂ ਕਹੋ।
ਸਾੜਿਆ ਕਰੋ, ਵਧੀਆ ਤੁਹਾਡੀ ਜੋੜੀ ਫੱਬੀ ਹੋਈ ਹੈ, ਨਿਆਰੇ ਲਵੋ ਯਾਰ, ਹੋਰ ਕੀ ਆ।
ਧੰਨਵਾਦ।
ਹੁਣ ਅਸੀਂ ਉਹ ਉਹ ਦੂਜਾ ਕਲਸੀ ਦੇ ਨਾਲ ਪੰਗਾ ਪਾ ਕੇ ਬੈਠੇ ਹੀ, ਇੱਕ ਤਾਂ ਸਾਈਬਰ ਕਰਾਈ ਹੋਈ ਜਾ ਕੇ, ਉਹ ਜਿਹੜੀ ਨਹੀਂ ਜਿਹੜੀ ਪ੍ਰਿਆ ਕੀ ਹੁੰਦਾ ਨਾਂ, ਪ੍ਰਿਆ ਜੋਰਾ, ਉਹ ਸਾਲੀ ਸਾਈਬਰ ਕਰਾਈ ਆ ਮੇਰੇ ਤੇ।
ਹਾਂ
ਤੇ ਹੁਣ ਜਿਹੜੀ ਕਲਸੀ, ਉਹ ਕਲਸੀ ਹੁੰਦੇ ਸ਼ੇਰ ਨਹੀਂ ਹੋਣੀ, ਫੋਨ ਲਾ ਲਾ ਕਮਲੀ ਹੋਈਆਂ ਫਿਰਦੀਆਂ।
ਹਾਂ
ਮੈਂ ਕਿਸੇ ਦਾ ਫੋਨ ਨਹੀਂ ਚੱਕਿਆ। ਮੈਂ ਕਿਹਾ ਤੁਹਾਡਾ ਕੋਈ ਚੰਗਾ ਜਲੂਸ ਕੱਢਣਾ, ਸਮਾਨ ਮੇਰੇ ਕੋਲ ਆ ਗਿਆ। ਉਹ ਮੁੰਡੇ ਨੇ ਵੀ ਬਹੁਤ ਗਲਤ ਕੀਤਾ ਯਾਰ,
ਹੂੰ
ਚਲੋ ਆਪਾਂ ਨੂੰ ਹੁਣ ਸਾਡਾ ਤਾਂ ਭਾਜੀ ਸਾਨੂੰ ਹੁਣ ਉਹਨਾਂ ਦੀਆਂ ਗੱਲਾਂ ਦਾ ਨਹੀਂ ਪਤਾ, ਤੁਹਾਨੂੰ ਵੀ ਪਤਾ ਹੀ ਆ, ਤੁਹਾਤੋਂ ਤੁਹਾਨੂੰ ਜ਼ਿਆਦਾ ਪਤਾ ਹੁੰਦਾ।
ਮੁੰਡੇ ਨੇ ਨਾ ਚਾਰਾਂ ਪੰਜਾਂ ਕੁੜੀਆਂ ਨਾਲ ਗਲਤ ਕੀਤਾ।
ਹੁਣ ਲੋਕੀ ਤੁਹਾਨੂੰ ਪਤਾ ਇਦਾਂ ਦੇ ਚੱਕਰਾਂ 'ਚ, ਹੁਣ ਸਾਨੂੰ ਕੋਈ
ਹਾਂ ਹਾਂ
ਰਿਕੁਐਸਟ
ਗੱਲ ਦਾ ਨਹੀਂ ਪਤਾ ਆਪਾਂ ਕਿੱਦਾਂ ਗੱਲ ਕਰਦੀ ਉਹਨਾਂ ਦੀ ਵਿੱਚ।
ਹਾਂ, ਬਾਕੀ ਮੈਂ ਦੱਸਦਾ ਪਿਆ ਰੋਸਟਰ ਰੋਸਟਰ ਸਵੇਰੇ ਕਰਨਾ, ਗੈਰੀ ਗੁਰੀ ਨਹੀਂ ਸਭ ਕਰਾਂ ਕਰ ਲਓ ਐਡ ਗੈਰੀ ਨੂੰ।
ਯਾਰ ਭਾਜੀ ਹੋਈ ਨਹੀਂ ਰਿਹਾ, ਉਹੀ ਸਰਚਿੰਗ ਵਾਲਾ ਆਈ ਜਾ ਰਿਹਾ।
ਰੁਕ ਜਾ ਭਾਈ, ਮਾੜਾ ਉਹ ਹੋਇਆ ਸਲੋ, ਏਦਾਂ ਰੱਖੀ ਕਰਤਾ। ਅਸੀਂ ਤਾਂ ਅੱਜ ਲਾਈਵ ਚ ਆਏ, ਸਾਨੂੰ ਕਹਿੰਦਾ ਤੁਹਾਨਾ ਖਤਮ ਹੀ ਹੋ ਗਿਆ। ਅੱਜ ਵੀ ਫੋਨ ਲਾਇਆ ਉਹਨੂੰ, ਮੈਂ ਵੀ ਤੁਹਾਨੂੰ ਝੂਠ ਬੋਲਾਂ, ਫੋਨ ਲਾਇਆ, ਕਹਿੰਦਾ ਤੁਹਾਨੂੰ ਕਿਸ ਗੱਲ ਦਾ ਦੁੱਖ ਲੱਗਾ? ਮੈਂ ਕਿਹਾ ਮੇਰਾ ਭਰਾ ਤੂੰ ਹਨਾ ਆਪਣੀ ਭੈਣ ਜਿਹੜੀ ਤੇਰੀ ਵਿਆਹੀ ਆ ਹੁਣ, ਠੀਕ ਨੀ, ਉਹਨਾਂ ਏਦਾਂ ਦਾ ਧੱਕਾ ਜਦੋਂ ਹੋ ਗਿਆ ਨਾ ਤੁਹਾਨੂੰ ਫੇਰ ਪਤਾ ਲੱਗਣਾ ਜਦੋਂ ਘਰਦਿਆਂ ਤੇ ਬੀਤਦੀ ਹੁੰਦੀ।
ਸਹੀ ਆ, ਸਹੀ ਆ,
ਮੈਂ ਕਿਹਾ ਹੁਣ ਤੂੰ ਪੂਜਾ ਦੇ ਨਾਂ ਦਾ ਰਿਮੂਵ ਕੀਤਾ ਕਿ ਉਹ ਤੇਰੀ ਬੇਲਣੇ 'ਚ ਬਾਂਹ ਆਈ, ਤੂੰ ਵੀਡੀਓ ਬਣਾ ਕੇ ਕਲੈਬ ਕਰਕੇ। ਕਹਿੰਦਾ ਮੈਨੂੰ ਪ੍ਰਮੋਸ਼ਨ ਆਈ ਆ, ਲੋਕੀ ਮੈਨੂੰ ਪ੍ਰਮੋਸ਼ਨਾਂ ਤੇ ਸੱਦਦੇ। ਐਡੇ ਜੋਗਾ ਹੋ ਗਿਆ ਤੂੰ ਪ੍ਰਮੋਸ਼ਨਾਂ ਜੋਗਾ,
ਪਹਿਲਾਂ ਇਹ ਕਰਦੀ ਹੁੰਦੀ ਸੀ ਕਹਿੰਦਾ, ਤੇ ਹੁਣ ਮੈਨੂੰ ਕਿਹਾ ਗਿਆ।
ਲੋਕੀ ਕਹਿੰਦਾ ਸੱਦਦੇ ਆ ਲੋਕਾਂ ਨੂੰ। ਸਾਨੂੰ ਪਤਾ, ਹੁਣ ਤੁਹਾਨੂੰ ਵੀ ਪਤਾ ਹੁੰਦਾ।
ਬੰਦਾ ਵੀ ਇਧਰੋਂ ਸੀਗਾ ਕੋਈ।
ਸਹੀ ਗੱਲ ਹੈ, ਸਹੀ ਗੱਲ ਹੈ ਯਾਰ,
ਚਲੋ ਮੰਨਿਆ ਇਹਦੇ ਆਲੇ ਨੇ ਕੀਤੀ ਪ੍ਰਮੋਸ਼ਨ, ਆਪਾਂ ਉਹਦਾ ਵੀ ਨੀ ਨਾਂ ਲੈਂਦੇ। ਉਹਨੂੰ ਇਹ ਚਾਹੀਦਾ ਸੀ ਕਿ ਪੂਜਾ ਨਾਲ ਮਾੜੀ ਕਰਦਾ ਸੀ ਮੈਂ ਆਪਣੇ ਫੇਮ ਦੇ ਚੱਕਰ 'ਚ ਉਹਦੀ ਵੀਡੀਓ।
ਉਹਨਾਂ ਨੇ ਵੀ ਸਾਰਾ ਕੁਝ ਦੇਖਿਆ, ਸਿਰਫ ਫੇਮ ਦੇ ਚੱਕਰ 'ਚ ਲੋਕ ਅੱਜ ਕੱਲ ਫੇਮ ਦੇ ਚੱਕਰ 'ਚ ਪੋਸਟ ਕਰ ਸਕਦੇ।
ਸਹੀ ਗੱਲ, ਉਹਨਾਂ ਨੇ ਜਾਣ ਕੇ ਕੀਤਾ ਬਾਕੀ
ਤੁਹਾਨੂੰ ਮੈਂ ਦੱਸਾਂ ਫੇਮ ਦੇ ਚੱਕਰ 'ਚ ਬੰਦਾ ਕੀ ਕੁਛ ਨਹੀਂ ਕਰਦਾ, ਆਪਾਂ ਦੇਖ ਲਿਆ।
ਸਾਰਾ ਕੁਝ। ਸਹੀ ਗੱਲ ਹੈ ਯਾਰ।
ਕਰਦਾ ਮੇਰਾ ਭਰਾ।
Thank you ਵੀਰੇ।
ਬਾਕੀ ਯਾਰ ਬਾਕੀ ਯਾਰ ਤੁਸੀਂ ਆਪਣਾ ਨਜ਼ਾਰੇ ਲਵੋ, ਕੋਈ ਗੱਲ ਨਹੀਂ ਯਾਰ, ਟੈਨਸ਼ਨ ਨਾ ਲਵੋ।
ਉਹ ਜਿਹੜੀਆਂ ਨਾ ਪੈਸਿਆਂ ਦੀ ਇਹ ਗੱਲ ਬਾਰ-ਬਾਰ ਚੱਕਦਾ ਲੋਕਾਂ ਨੂੰ ਇਹਨੇ ਪੈ- ਮੇਰਾ ਭਰਾ ਨਾ ਇਹਨੇ ਗੱਲ ਹੀ ਪੈਸਿਆਂ ਦੀ ਮੂਹਰੇ ਕੀਤੀ ਆ। ਘਰ ਵਾਲੀ ਗੱਲ ਇਹੀ ਲੈ ਕੇ ਆਇਆ, ਜੇ ਪਿਆਰ ਕਰਦਾ ਹੁੰਦਾ ਕੱਲੀ ਇਹੀ ਗੱਲ ਰੱਖਦਾ, ਪੈਸੇ ਵਾਲੀ ਗੱਲ ਕਾਤੇ। ਉਹਨੂੰ ਪਤਾ ਪੂਜਾ ਤੋਂ ਹੁਣ ਪੈਸੇ ਮੁੱਕ ਗਏ ਆ, ਪੂਜਾ ਇਸ ਗੱਲ ਤੇ ਫਸੂਗੀ ਕਿ ਮੈਂ ਖਾ ਲਿਆ ਪੈਸੇ। ਪੂਜਾ ਇਸ ਗੱਲ ਤੇ ਫਸਾਣੀ ਆ ਕਿ ਇਹ ਤੋਂ ਲੋਕਾਂ ਨੇ ਜਿਹੜੇ ਪੈਸੇ ਪਾਏ ਸੀ ਇਹਨੇ ਕੋਠਾ ਨਹੀਂ ਪਾਇਆ, ਪੈਸੇ ਗਏ ਕਿਤੇ। ਹੁਣ ਲੋਕਾਂ ਨੂੰ ਪਤਾ ਕਿ ਉਹ ਖਾ ਗਿਆ
ਸਹੀ ਗੱਲ ਹੈ, ਇਹ ਤਾਂ ਹੈ ਹੀ ਹੈ ਯਾਰ।
ਹੈ। ਮੇਰਾ ਭਰਾ ਨਾ ਚਾਰ ਸਾਲ ਰਿਹਾ, ਲੋਕਾਂ ਨੇ ਚਲੋ ਅਪ੍ਰੈਲ ਮਹੀਨੇ ਪਤਾ ਨਹੀਂ ਕਿਹੜੇ ਮਹੀਨੇ ਦੀ ਪਾਈ ਵੀਡੀਓ, ਚੱਲ ਆਪਾਂ ਨੂੰ ਹੁਣ ਇਹਨੇ ਦੱਸਿਆ। ਹੁਣ ਲੋਕੀ ਇਹ ਸਮਝਣ ਜਦੋਂ ਦੀ ਇਹਨਾਂ ਦੀ ਵੀਡੀਓ ਪਾਈ ਆ ਕੀ ਹੋਇਆ, ਇਕੱਲੀ ਖਾਂਦੀ ਰਹੀ ਆ, ਇਹਨੇ ਕੀ ਖਾ ਲਿਆ ਮੈਨੂੰ ਇਹ ਨਹੀਂ ਪਤਾ। ਮੈਨੂੰ ਜੇ ਇਹਨੇ ਕੀ ਹੋਇਆ ਗੱਡੀ ਲੈ ਲਈ, ਉਹ ਪੈਸੇ ਸੀ ਕੀ ਲੈ ਲਿਆ ਇਹਨੇ? ਮੋਟਰਸਾਈਕਲ ਉਹਨੂੰ ਲੈ ਕੇ ਦਿੱਤਾ, ਫੋਨ ਉਹਨੂੰ ਲੈ ਕੇ ਦਿੱਤਾ, ਕੱਪੜੇ ਉਹ ਖਰੇ ਪਾਉਂਦਾ ਸੀ, ਐਡੇ ਜੋਗਾ ਹੈਗਾ ਸੀ।
ਸਹੀ ਗੱਲ ਹੈ ਯਾਰ, ਇਹ ਤਾਂ ਫਿਰ ਹੈਗਾ ਹੀ ਹੈ।
ਲੋਕੀ ਗੱਲਾਂ ਕਰਦੇ ਆ, ਹੁਣ ਲੋਕੀ ਇਹ ਕਹਿੰਦੇ ਆ ਕਿ ਕੀ ਨਾ ਅਸੀਂ ਪੈਸੇ ਪਾਇਆ। ਚਲੋ ਜਿਨ੍ਹਾਂ ਨੇ ਪਾਇਆ ਉਹਨਾਂ ਨੇ ਉਹਨਾਂ ਦਾ ਇੱਕ ਵੀ ਮੈਸੇਜ ਆਇਆ ਹੋਵੇ, ਉਹਨਾਂ ਨੂੰ ਪਤਾ ਯਾਰ ਕੁੜੀ ਦਾ ਏਦਾਂ ਚੱਕਰ ਸੀ, ਸਹੀ ਨਹੀਂ, ਮੁੰਡਾ ਨਸ਼ੇੜੀ, ਗਰਾਇਆਂ 'ਚ ਵੀ ਪਤਾ ਮੁੰਡਾ ਨਸ਼ੇੜੀ ਆ, ਸਹੀ ਨਹੀਂ।
ਉਹਨਾਂ ਦਾ ਵੀ ਨਹੀਂ ਮੈਨੂੰ ਹਾਲੇ ਤੱਕ।
ਜੇ ਹੁਣ ਹੁਣ ਇਹ ਗੱਲਾਂ ਕਰਦਾ, ਹੁਣ ਸਾਨੂੰ ਵੀ ਗੱਲਾਂ ਪਤਾ ਆ, ਅਸੀਂ ਵੀ ਕਰਾਂਗੇ।
ਸਹੀ ਗੱਲ ਹੈ ਯਾਰ,
ਹੁਣ ਕਹਿੰਦੇ ਕਿ ਮੁੰਡਾ ਸਹੀ ਸੀ, ਮੁੰਡਾ ਲੋਕੀ ਸਹੀ ਬਣਾਈ ਜਾਂਦੇ ਆ, ਹਰ ਪਾਸੇ ਮੁੰਡਾ ਹੀ ਸਹੀ ਹੁੰਦਾ। ਕਈ ਪਾਸੇ ਕੁੜੀਆਂ ਸਾਰੀਆਂ ਗਲਤ, ਕਈ ਪਾਸੇ ਮੁੰਡੇ ਹੀ ਸਾਰੇ ਗਲਤ ਕੀਤੇ ਆ ਇਹਨਾਂ
ਸਹੀ ਗੱਲ ਹੈ ਯਾਰ।
ਨੇ, ਸਹੀ ਨਹੀਂ?
ਬਾਕੀ ਸਹੀ ਆ, ਬਾਕੀ ਕੋਈ ਨੀ ਟੈਨਸ਼ਨ ਨਾ ਲਵੋ ਯਾਰ।
ਬਾਕੀ ਪਤਾ ਯਾਰ ਉਹਨੂੰ ਆ ਜਿਹਨੇ ਚਾਰ ਸਾਲ ਕੱਟੇ।
ਸਹੀ ਆ,
ਲੋਕੀ ਸਵਾਦ ਲੈਂਦੇ ਆ, ਲੈਣ ਦੋ। ਆਪਾਂ ਤਾਂ ਇਹੀ ਕਹਿੰਦੇ ਆ, ਜਿਹਨੂੰ ਜਿਹੜੀਆਂ ਨਾ ਕੁੜੀਆਂ ਕਮੈਂਟ ਕਰਦੀਆਂ ਕਿ ਤੂੰ ਉਹਨਾਂ ਧੋਖਾ ਕੀਤਾ, ਮੈਂ ਤਾਂ ਇਹੀ ਕਹਿੰਦਾ ਭੈਣ ਤੂੰ ਵਿਆਹ ਕਰਾ, ਜੇ ਤੇਨਾਂ ਨਾ ਤੂੰ ਉਹਨਾਂ ਮਹੀਨਾ ਕੱਟ ਜੂੰਗੀ, ਸਾਡੇ ਮੂੰਹ ਤੇ ਥੁੱਕ ਜੀ ਆ ਕੇ, ਸਿੱਧੀ ਗੱਲ ਵੇ।
ਸਹੀ ਗੱਲ ਆ ਯਾਰ। ਬਾਕੀ ਕੋਈ ਨੀ, ਤੁਸੀਂ ਨਿਆਰੇ ਲਵੋ ਆਪਣਾ, ਐਵੇਂ ਨਾ ਟੈਨਸ਼ਨ ਨਾ ਲਵੋ ਯਾਰ, ਕਿਉਂਕਿ ਤੁਸੀਂ ਤੁਹਾਡਾ ਵਧੀਆ ਘਰ ਵਸਾਓ
ਆਪਾਂ ਟੈਨਸ਼ਨ ਨਹੀਂ।
ਸਾਰੇ ਜਾਣੇ ਹਰਪ੍ਰੀਤ ਨੂੰ ਜ਼ਰੂਰ ਫੋਲੋ ਕਰੋ, ਵਧੀਆ ਪੇਜ ਆ।
ਯਾਰ।
ਬਾਕੀ ਆਪਾਂ ਇਹ ਕਹਿੰਦੇ ਆ ਜਿਹੜਾ Guri ਸੱਚਾ ਨਾ, ਜਾ ਕੇ ਨਾ Guri ਨੂੰ ਮੈਸੇਜ,
ਕੱਲ ਦਾ ਟਾਈਮ ਆ, ਵੇਟ ਐਂਡ ਵਾਚ।
ਹੁਣ Guri ਨੂੰ ਜਾ ਕੇ ਮੈਸੇਜ ਕਰੋ, Guri ਭਾ ਤੂੰ ਸੱਚਾ ਆ, ਅਸੀਂ ਤੇਰੇ ਨਾਲ ਵਾਂ, ਤੂੰ ਜਾਣਾ ਥਾਣਾ ਜਾਣਾ, ਸਾਡੀ ਬੇਇੱਜ਼ਤੀ ਹੋ ਜੂਗੀ, ਏਦਾਂ ਕਿਹੋ ਉਹਨੂੰ ਮੈਸੇਜ ਕਰਕੇ।
ਥਾਣੇ ਆਣਾ ਚਾਹੀਦਾ। ਮੈਂ ਉੱਥੇ ਵੀਡੀਓ ਬਣਾਉਣੀ ਆ ਜੇ ਨਹੀਂ ਆਇਆ।
ਇਹ ਸੱਦਣਾ ਅਸੀਂ ਨਾ ਸੱਦ ਕੇ ਦਿਖਾਵਾਂਗੇ। ਅੱਗੇ ਉਹ ਹੱਸਦਾ ਸੀ ਅੱਜ ਮੈਨੂੰ ਫੋਨ ਤੇ, ਮੈਨੂੰ ਕਹਿੰਦਾ ਜੋ ਮਰਜ਼ੀ ਕਰ ਲਈ ਥਾਣੇ, ਮੈਂ ਕਿਹਾ ਤੈਨੂੰ ਸੱਦ ਕੇ ਦਿਖਾਊਂਗਾ ਪੁੱਤ। ਫਿਰ ਇਹੀ ਗੱਲ ਹੈ ਨਾ, ਇਹਨੂੰ ਥਾਣੇ
ਵਧੀਆ ਵਧੀਆ ਜਲਦੀ ਬਾਬਾ
ਕਿੱਦਾਂ
ਥੱਲੇ ਬਾਬਾ ਜ਼ੁਲਮੀ ਆਇਆ, ਕਹਿੰਦਾ ਕਿਵੇਂ ਆ? ਮੈਂ ਵਾਕਈ ਕੋਈ ਨੀ ਯਾਰ, ਕੱਲ ਨੂੰ ਆਉਂਦਾ ਥਾਣੇ ਠੀਕ ਹੈ, ਨਹੀਂ ਤਾਂ ਫਿਰ ਕੱਲ ਤੋਂ ਵੀਡੀਓ ਪੂਰੀਆਂ ਸਟਾਰਟ ਕਰ ਦੇਣੇ ਹੁੰਦੇ ਤੇ।
ਯਾਰ
ਆ ਕੌਣ ਹੈ? ਸੰਜੇ ਗੋਗੀਆ ਮੇਕਅਪ ਆਰਟਿਸਟ। ਤੂੰ ਚੁੱਪ ਕਰ ਪਹਿਲਾਂ ਸੁੱਖ, ਕਿਉਂ?
ਕੀ ਹੋਇਆ? ਆਪਾਂ ਕਾਹਦੇ ਚੁੱਪ ਕਰੀਏ ਮੈਡਮ ਜੀ?
ਚੱਕ ਕੇ ਰੱਖੋ ਕੰਮ ਤਾਂ। ਬਾਕੀ ਕੋਈ ਨਹੀਂ ਵੀਰੇ।
ਬਾਕੀ ਜਿਹੜੇ ਲੋਕੀ ਬਾੜੇ ਆ,
ਇਹ ਮੈਕ ਪੰਡੋਰੀ ਵੀ ਆਇਆ।
ਮੈਕ ਪੰਡੋਰੀ ਭਾਜੀ ਸਤਿ ਸ੍ਰੀ ਅਕਾਲ। ਆ ਚੱਕ ਕੇ ਰੱਖਿਆ ਕੰਮ ਤੁਸੀਂ ਸਾਡੇ, ਚੱਕ ਕੇ ਰੱਖ
ਮੈਂ ਮਡੋਰੀ ਸਿਰਾ ਕਰਾਉਂਦਾ ਕਰ ਲੋ ਐਡ, ਆਪਣਾ ਭਰਾ ਹੀ ਨਿੱਕਾ।
ਸਾਰਿਆਂ ਨੂੰ ਸਪੋਰਟ ਕਰੋ।
ਯਾਰ। ਸਾਡਾ ਸਰਚਿੰਗ ਵਾਲਾ ਹੀ ਨਹੀਂ ਚੱਲਦਾ, ਕੀ ਕਰੀਏ?
ਆ ਚੱਕ ਹੀ ਨਹੀਂ ਰਿਹਾ ਭਾਈ, ਕੱਟ ਕੇ ਲਾਵਾਂ?
ਕੱਟ ਕੇ ਲਾਉਂਦੇ ਆ ਭਾਈ, ਹੁਣ ਲਾਈਵ 'ਚ ਗੱਲਾਂ ਕਰਦੇ ਆ ਚਾਰ, ਹੁਣ ਆਏ ਤਾਂ ਹੈਗੇ ਹੀ ਆ।
ਹਾਂ ਕੱਟ ਕੇ ਆਵੋ ਲਾਈਵ ਯਾਰ, ਫਿਰ ਤੈਨੂੰ ਪਤਾ।
ਕੱਟ ਕੇ ਲਾ।